ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। 6 ਦੀਆਂ 6 ਬਾਈ ਟੌਪ ਦੀਆਂ ਨੇ ਤੇ ਤਿੰਨ ਤਾਜ਼ੀਆਂ ਸੂਈਆਂ, ਤਿੰਨ ਗੱਬਣਾਂ ਨੇ ਬਾਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਹ ਬਈ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਜਰਸੀ ਆ, ਫੁੱਲ ਬਰੀਡ ਆ, ਆ ਦੰਦੋਂ ਖੀਰੀ ਆ ਨਾ ਬਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਆ ਬਈ?
ਵਧੀਆ ਵਧੀਆ ਬਾਈ, ਹੋਰ ਦੱਸੋ, ਠੀਕ ਹੋ? ਵਧੀਆ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਡਾਕਟਰ ਕੰਮ ਬਹੁਤ ਚੰਗਾ ਚੱਲਦਾ, ਆਪਾਂ ਦਾ ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਮਿਲਦਾ, ਵਹਿੜਾਂ ਆਉਂਦੀਆਂ ਪਹਿਲਾਂ ਹੀ ਵਿਕ ਜਾਂਦੀਆਂ।
ਪਹਿਲਾਂ ਹੀ ਵਿਕ ਜਾਂਦੇ।
ਹੁਣ ਵੀ ਇੰਨੇ ਕੁ ਫੋਨ ਆਈ ਜਾਂਦੇ ਆ, ਮੰਨ ਆਪਾਂ ਦੱਸਦੇ ਨਹੀਂ ਵਹਿੜਾਂ ਆ ਗਈਆਂ। ਹਾਂ, ਬਹੁਤ ਜ਼ਿਆਦਾ ਚੰਗੇ ਡੰਗਰ ਹੁੰਦੇ ਆ ਡਾਕਟਰ, ਵਿਕ ਵੀ ਉਦੋਂ ਜਾਂਦੇ ਆ।
ਮੈਨੂੰ ਲੱਗਦਾ ਦੋ ਤਾਂ ਹੁਣੀ ਵੇਚਤੀਆਂ ਹਨਾ?
ਹਾਂ ਡਾਕਟਰ, ਦੋ ਵੇਚੀਆਂ, ਤੇਰੇ ਖੜੇ ਤੋਂ ਵੇਚੀਆਂ, ਪਰ ਸੌਦਾ ਹੋਇਆ ਵਹਿੜਾਂ ਦਾ।
ਠੀਕ ਆ ਬਾਈ।
ਹਾਂ, ਆਪਣੇ ਕੋਲ ਅੱਜ ਮੰਨ ਹੁਣ 6 ਵਹਿੜਾਂ ਹੈ। ਤਿੰਨ ਸੂਈਆਂ ਹੋਈਆਂ, ਤਿੰਨ ਗੱਭਣਾਂ।
ਪਰਸੋਂ ਵੀ ਫੋਨ ਲਾਇਆ ਸੀ, ਉਹਦੇ ਵੀ।
ਹਾਂ, ਬਾਕੀ ਡਾਕਟਰ ਨਾ ਜਦੋਂ ਯਾਰ ਵਹਿੜਾਂ ਹੁੰਦੀਆਂ ਵਿਕ ਉਦੋਂ ਜਾਂਦੀਆਂ, ਜਦੋਂ ਤੈਨੂੰ ਕਹਿੰਦੇ ਆ ਉਦੋਂ ਲੇਟ ਹੋ ਜਾਂਦੀਆਂ, ਵਹਿੜਾਂ ਸੇਲ ਹੋ ਜਾਂਦੀਆਂ। ਬਾਕੀ ਡਾਕਟਰ ਨਾ ਪਸ਼ੂ ਸਾਫ ਸੁਥਰੇ ਹੁੰਦੇ ਆ।
ਸਹੀ ਆ।
ਫੋਨ ਵੀ ਬਹੁਤ ਬੰਦੇ ਕਹਿ ਕੇ ਫੋਨ ਲਾ ਦਿਓ, ਫੋਨ ਲਾਉਣ ਦਾ ਟਾਈਮ ਹੀ ਨਹੀਂ ਮਿਲਦਾ।
ਟਾਈਮ ਹੀ ਨਹੀਂ ਮਿਲਦਾ।
ਹਾਂ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਆ, ਸੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਜੀ।
ਨੇੜੇ ਪਿੰਡ ਬਾਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
9501433579।
ਠੀਕ ਹੈ ਬਾਈ।
ਬਾਕੀ ਇੱਕ ਡਾਕਟਰ ਹੁਣ ਆਏ ਆ, ਜਦੋਂ ਵੀ ਵਹਿੜਾਂ ਬੰਦੇ ਨੇ ਲੈਣੀਆਂ ਆ, ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੋਈਆਂ, ਘਰ ਦੀ ਆਪਣੀ ਕੋਈ ਨਹੀਂ।
ਠੀਕ ਹੈ ਜੀ।
ਜਿਵੇਂ ਮਾਲਕ ਆਪਾਂ ਨੂੰ ਕਹਿੰਦੇ ਆਪਾਂ ਉਵੇਂ ਕਹਿ ਕੇ ਦੇਣੀਆਂ, ਬਾਕੀ ਅਗਲੇ ਨੇ ਜੋ ਲੈਣੀ ਆ ਆਪਦੀ ਕੋਈ ਵੀ ਆਪਦੀ ਤਸੱਲੀ ਆਪਣੇ ਘਰੇ ਕਰਕੇ ਲੈ ਜੇ।
ਓਕੇ।
ਬਾਅਦ ਚ ਨਾ ਤਾਂ ਆਪਾਂ ਉਲਾਂਭਾ ਦੇਣਾ ਡਾਕਟਰ, ਨਾ ਆਪਾਂ ਉਲਾਂਭਾ ਲੈਣਾ ਹੁੰਦਾ। ਆਪਣੀਆਂ ਹੁੰਦੀਆਂ ਲਿਆਂਦੀਆਂ ਹੋਈਆਂ। ਜਦੋਂ ਵੀ ਲੈਣੀ ਆਪਦੀ ਅਗਲਾ ਜੱਜਮੈਂਟ ਕਰਕੇ ਲੈ ਲੇ, ਜਾਂ ਵੱਡੀ ਛੋਟੀ ਕੋਈ ਵੀ ਆ।
ਓਕੇ ਬਾਈ।
ਆਪਾਂ ਨਾ ਤਾਂ ਡਾਕਟਰ ਉਲਾਂਭਾ ਦਿੰਦੇ ਆ, ਨਾ ਹੀ ਲੈਂਦੇ ਆ।
ਸਹੀ ਹੈ।
ਪਸ਼ੂ ਆਪਣੇ ਲਿਆਂਦੇ ਵੇ ਹੁੰਦੇ ਆ। ਹਾਂ ਡਾਕਟਰ, ਆਪਣੇ ਕੋਲ ਨਾ ਦੋ ਵਹਿੜਾਂ ਤਾਂ ਆਪਣੇ ਘਰ ਹੀ ਸੂਈਆਂ। ਇੱਕ ਆਪਣੇ ਕੋਲ ਕੱਲ ਵਹਿੜ ਆਈ ਆਥਣੇ, ਇਹ ਸੂਈ ਸਵਾਈ ਆਈ ਹੈ। ਜਦੋਂ ਵੀ ਲੈਣੀ ਆਪਦੀ ਤਸੱਲੀ ਕਰ ਲੇ ਬੰਦਾ।
ਓਕੇ ਬਾਈ।
ਹਾਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਸੂਆ ਦੂਜਾ ਸੂਈ ਆ, ਮਾਲਕਾਂ ਨੇ ਪਹਿਲੇ ਸੂਏ ਵੱਡੀ ਹੋ ਕੇ ਬਣੀ ਦੱਸਿਆ। ਬਾਕੀ ਡਾਕਟਰ ਨਾ ਲੇਵਾ ਵਹਿੜ ਦਾ ਦੇਖ ਜਗਾੜ।
ਮੈਂ ਕਹਿੰਦਾ ਪੰਡ ਹੀ ਲੱਗੀ ਆ, ਲੇਵਾ ਨਹੀਂ ਕਿ ਨਹੀਂ?
ਲੈ। ਬਾਕੀ ਡਾਕਟਰ ਯਾਰ ਬੰਦਿਆਂ ਨੇ ਦੁੱਧ 27 28 ਕਿਲੋ ਪਹਿਲਾਂ ਦਾ ਚੋਇਆ ਦੱਸਿਆ।
ਠੀਕ ਆ।
ਵਹਿੜ ਬਾਕੀ ਉਵੇਂ ਹੀ ਦੱਸਦੇ ਆ ਡਾਕਟਰ, ਵਾਕਈ ਦੁੱਧ ਦਿੱਤਾ ਹੋਊ ਵਹਿੜ ਨੇ। ਬਾਕੀ ਡਾਕਟਰ ਵੱਛੀ ਦੇਖੋ ਮਗਰ।
ਬੱਚਾ
ਪੂਰੇ ਚੰਗੇ ਸੀਮਨ ਦੀ ਵੱਛੀ ਆ ਡਾਕਟਰ, ਦੇਖ।
ਕੁਆਲਿਟੀ ਦੇਖ ਬਾਈ, ਕਿਆ
ਵੱਛੀ ਦੀ ਕੁਆਲਿਟੀ ਦੇਖ, ਬਾਕੀ ਡਾਕਟਰ ਕੱਦ ਦੇਖ ਵੱਛੀ ਦਾ।
ਨਾਸਾਂ ਨੂਸਾਂ ਗੁਲਾਬੀ, ਚੰਗਾ
ਹਾਂ, ਨਾਸਾਂ ਵੀ ਗੁਲਾਬੀ ਹੈ।
ਅਜੇ ਡਾਕਟਰ ਵੱਛੀ ਤੋਂ ਖੜਾ ਵੀ ਨਹੀਂ ਹੋਇਆ ਜਾਂਦਾ, ਇਹਨੂੰ ਘੰਟਾ ਡੇਢ ਘੰਟੇ ਹੋਇਆ, ਜੇਰ ਜੂਰ ਪੈ ਗਈ ਇਹਦੀ। ਹਾਂ, ਜੇਰ ਆਪਾਂ ਦਿਖਾ ਦੇ, ਬੱਠਲ 'ਚ ਪਈ ਆ।
ਬਿਊਟੀ ਇੱਕ ਨੰਬਰ, ਫੇਸ ਬੜਾ ਚੰਗਾ, ਪ੍ਰਿੰਟ ਚੰਗਾ।
ਬਾਕੀ ਡਾਕਟਰ ਵੱਡੀ ਗੱਲ ਕੀ ਹੈ, ਬੈੜ ਦੇਖੋ, ਬੈੜ ਦਾ ਜਗਾੜ ਦੇ, ਕੱਦ ਦੇ ਡਾਕਟਰ।
ਕੱਦ ਫੁੱਲ ਆ ਹਨਾ।
ਪੂਰਾ ਡਾਕਟਰ ਦੇ ਮੋਢੇ ਤੇ ਕੱਦ ਆ, ਕੋਈ ਐ ਨਾ ਮੰਨੇ ਵੀ ਛੋਟੀ ਹੈ।
ਛੋਟੀ ਨਹੀਂ ਹੈਗੀ, ਫੁੱਲ ਕੱਦ, ਫੁੱਲ ਬਰੀਡ ਤੇ ਲੇਵਾ ਦੇਖ ਬਾਈ, ਕਾਹਨੂੰ ਗੱਲਾਂ ਕਰਦਾ ਨਾ, ਚਾਰ ਚੁਫੇਰੇ ਤੋਂ ਇੱਕੋ ਜਿਹਾ ਲੇਵਾ।
ਥੱਲੋਂ ਦੇਖੋ ਡਾਕਟਰ ਬੈੜ ਯਾਰ। ਬਾਕੀ ਡਾਕਟਰ ਜੇ ਆਪਾਂ ਵੀਡੀਓ ਪਾਉਨੇ ਆ, ਆਪਾਂ ਥੱਲੋਂ ਨਹੀਂ ਬਾਹਰ ਮਾੜੀ ਲੈਂਦੇ, ਉੱਤੋਂ ਲਿੱਸੀ ਲਾਮੀ ਲੈ ਲਾਂਗੇ, ਉਹ ਵੱਖਰੀ ਆ ਗੱਲ ਹੈ। ਬਾਕੀ ਤੂੰ ਥਣ ਥੂਣ ਦਿਖਾ ਦੀ ਡਾਕਟਰ, ਦੋਨੇ ਪਾਸੋਂ ਨਾੜਾਂ ਨੂੜਾਂ ਦਿਖਾ ਡਾਕਟਰ ਲੇਵੇ ਤੇ।
ਸਹੀ ਗੱਲ। ਕਿਆ ਬਾਤ ਆ ਬਾਈ, ਇੱਕ ਨੰਬਰ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮਾਂ ਵਾਲੀ ਫੁੱਲ ਚੰਗੀਆਂ, ਫੁੱਲ ਬਰੀਡ ਆ, ਸੂਈ ਸਵਾਈ ਆ।
ਬਾਕੀ ਡਾਕਟਰ ਵੱਡੀ ਗੱਲ ਕੀ ਹੈ, ਸੀਲ ਠੰਡੀ ਦੇਖੋ ਲੈ। ਜਿਹੜੀ ਮਰਜ਼ੀ ਗਾਂ ਲੈ ਜੇ ਡਾਕਟਰ, ਭਲਾ ਮਗਰ ਦੀ ਬਹਿ ਜੇ, ਮੂਹਰ ਦੀ ਬਹਿ ਜੇ, ਹਿੱਲਣ ਵਾਲਾ ਕੰਮ ਹੀ ਨਹੀਂ ਇਹਨਾਂ ਦਾ। ਲੈ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਤੇ ਜੇਰ ਆ ਪਈ ਆ ਹਨਾ?
ਜੇਰ ਡਾਕਟਰ ਬੱਠਲ ਚ ਪਈ ਆ, ਦਿਖਾ ਦਿਓ।
ਜੇਰ ਆ ਰੱਖੀ ਬੈਠਾ ਬਾਈ ਬੱਠਲ ਚ ਪਈ ਆ।
ਹਾਂ, ਬਾਕੀ ਡਾਕਟਰ ਤੋਂ ਇਹ ਦਿਖਾ ਦਿਓ, ਜਗਾੜ ਦੇਖੋ ਵੱਛੀ ਨੂੰ ਲਗਾ ਲੈ।
ਕਿਆ ਬਾਤ ਆ।
ਬਾਹਲਾ ਨਜਾਇਜ਼ ਡਾਕਟਰ, ਲੇਵਾ ਥਣ ਚੰਗਾ ਲੈ। ਆਪਾਂ ਤਾਂ ਡਾਕਟਰ ਆ, ਬਾਕੀ ਹਰੇਕ ਬੰਦਾ ਕਹਿੰਦਾ ਵੀ ਲੇਵੇ ਵਾਲੀਆਂ ਫਿਰ ਹੁਣ ਆਪਾਂ ਬਹਿਰ ਨਹੀਂ ਮਾੜੀ ਲੈਂਦੇ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਥਣ ਭਾਂਡੇ ਵਾਲਾ ਪਸ਼ੂ ਵਿਕਦਾ, ਦੂਜਾ ਡੰਗਰ ਵਿਕਦਾ ਨਹੀਂ।
ਬਾਕੀ ਦੋ ਨਗ ਮਿਲ ਜਾਣੇ ਕਿਉਂ
ਬਾਕੀ ਡਾਕਟਰ ਇੱਕ ਨਾ ਇੱਕ ਫਰੀ ਹੈ, ਤੂੰ ਵੱਛੀ ਦੇਖੋ ਲੈ।
ਬਹੁਤ ਚੰਗੀ ਆ, ਉਹ ਮਾਂ ਵੀ ਚੰਗੀ ਆ, ਵੱਛੀ ਵੀ ਚੰਗੀ ਆ।
ਲੈ। ਬੱਚੀ ਦੇਖੋ ਡਾਕਟਰ, ਦੇਖ ਬਾਕੀ ਨਾ ਜਾਤ ਨਸਲ ਦੇਖੋ ਡਾਕਟਰ ਕਿੰਨੀ ਹੈ।
ਹਾਂ, ਕਿਆ ਬਾਤ। ਨਾਸਾਂ ਗੁਲਾਬੀ, ਪ੍ਰਿੰਟ ਬਰੀਡ ਇੱਕ ਨੰਬਰ ਆ।
ਲੈ, ਬਹੁਤ ਜ਼ਿਆਦਾ ਚੰਗਾ ਬੱਚਾ ਡਾਕਟਰ।
ਬਿਊਟੀ ਦੇਖੋ, ਬਿਊਟੀ ਇੱਕ ਨੰਬਰ ਆ। ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਲੇਵਾ, ਕੱਲਾ ਕੱਲਾ ਥਣ, ਪੀੜ੍ਹੀ ਦੇ ਭਾਅ ਵਰਗੇ ਥਣ, ਨਾੜਾਂ ਨੂੜਾਂ ਫੁੱਲ ਆ ਕਰ।
ਬਾਕੀ ਡਾਕਟਰ ਨਾਲ ਛਮੀ ਪਲੀ ਵੈੜ ਵਾਲੀ ਹੈ।
ਹਾਂ, ਫਲੀ ਵੀ ਫੁੱਲ ਆ।
ਹਾਂ,
ਖੋਲ ਲੈ ਬਾਈ, ਮਾੜੀ ਤੋਰ ਕੇ ਦਿਖਾ ਦਈਏ। ਚਵਾਈ ਕਿਵੇਂ ਆ?
ਚਵਾਈ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਚੋਣ ਤਾਂ ਥਣ ਦੇ ਹਿਸਾਬ ਨਾਲ ਬਹੁਤ ਚੰਗਾ।
ਤੋਰਾ ਉੱਤੋਂ ਪੱਦ।
ਬਾਕੀ ਡਾਕਟਰ ਕੱਦ ਕੁੱਦ ਦਿਖਾ ਦੇ ਵੈੜ ਦਾ, ਕੱਦ ਕੁੱਦ ਬਹੁਤ ਹੈ।
ਸਹੀ ਆ ਬਾਈ, ਫੁੱਲ ਕਰਦਾ, ਕੋਈ ਛੋਟੀ ਨਾ ਮੰਨਿਓ ਬਾਈ, ਪੂਰੀ ਰਾਜੀ ਆ, ਪੂਰੀ ਪਲੀ ਵੀ ਆ।
ਬਾਕੀ ਡਾਕਟਰ ਤੂੰ ਲੇਵਾ ਦਿਖਾ ਦੇ ਵੈੜ ਦਾ, ਲੇਵੇ ਕਨੂੰ ਡਾਕਟਰ ਵੈੜ ਆਪ ਹੀ ਦੱਸਦੇ, ਉਹਨਾਂ ਮਗਰ ਉਹਨਾਂ ਮੂਹਰੇ ਹੈ।
ਲੇਵਾ ਤਾਂ ਬਾਈ ਮੈਂ ਕਹਿੰਦਾ
ਬਾਕੀ ਡਾਕਟਰ ਨੂੰ ਦਿਖਾ ਦੇ, ਦੇਖ ਲੈ ਵੱਡੀ ਬੁੱਢੀ ਬਹੁਤ ਆ ਵੈੜ, ਦੇਖ ਲੈ। ਦੇਖ ਲੈ ਪੂਰੀ ਸਮੀ ਪਾਲੀ ਹੈ ਡਾਕਟਰ, ਪੂਰੀ ਕੱਦ ਬੈਠਾ।
ਕੱਦ ਦਾ ਅੰਦਾਜ਼ਾ ਲਾ ਲਿਓ। ਹਾਂ ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ।
ਦੇਖ ਲੈ ਦਿਖਾ ਦੇ ਡਾਕਟਰ ਖੜ ਕੇ ਵਜਨ ਦਿਖਾ ਦੇ ਵੈੜ ਦਾ ਕਿੰਨਾ। ਹਾਂ, ਡਾਕਟਰ ਲੇਵਾ ਦਿਖਾ ਵੈੜ ਦਾ।
ਲੇਵਾ ਦੇ ਇੱਕ ਨੰਬਰ ਲੇਵਾ ਹਨਾ, ਕਿਆ ਬਾਤ ਆ। ਇੱਕ ਗੇੜਾ ਹੋਰ ਦਵਾ ਦੇ ਬਾਈ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਡਾਕਟਰ, ਦਵਾ ਦਿੰਦੇ ਆ ਵੈੜ। ਬਾਕੀ ਆ ਡਾਕਟਰ ਆਪ ਹੀ ਦੱਸ ਦੀ ਲੈ।
ਲੈ।
ਆਪਣੀਆਂ ਕਹਿੰਦੇ ਆ ਗੱਲਾਂ ਨੀ, ਡਾਕਟਰ ਵੈੜ ਹੀ ਦੱਸੂ ਵੀ ਵਾਕਈ ਚੰਗੀ ਹੈ। ਆਪਾਂ ਉਹ ਗੱਲ ਨਹੀਂ ਵੀ ਆਪਾਂ ਕਹੀ ਜਾਏ ਕਿ ਸਲਾਹੀ ਜਾਏ, ਪਸ਼ੂ ਮਾੜਾ ਹੋਵੇ, ਜਾਨਵਰ ਡਾਕਟਰ ਆਪੇ ਦੱਸੂ।
ਸਹੀ ਆ ਬਾਈ, ਸਹੀ ਗੱਲ ਆ, ਮੂੰਹੋਂ ਬੋਲਦਾ ਜਾਨਵਰ।
ਹਾਂ, ਮੂੰਹੋਂ ਬੋਲਦੇ ਆ ਡਾਕਟਰ ਵੈੜ ਯਾਰ।
ਤੇ ਮੁੱਲ ਭਰਾ ਜਾਇਜ਼ ਹੋ?
ਮੁੱਲ ਡਾਕਟਰ ਜਾਇਜ਼ ਕਰਾਂਗੇ, ਐਡੀ ਵੈੜ ਦਾ ਡਾਕਟਰ ਮੁੱਲ ਲੋਕ ਨਾ ਇੱਕ 35 40 ਕਰੀ ਜਾਂਦੇ ਆ, ਆਪਣਾ ਉਹ ਮੁੱਲ ਨਹੀਂ ਹੋਣਾ।
ਸਹੀ ਆ,
ਮੁੱਲ ਕਰਾਂਗੇ ਫੋਨ ਤੇ ਕਰਾਂਗੇ ਬਹੁਤ ਜਾਇਜ਼।
ਓਕੇ ਠੀਕ ਆ ਬਾਈ।
ਆਪਾਂ ਮੁੱਲ ਐ ਨਹੀਂ ਕਰਨੇ ਵੀ ਦੁੱਗਣੀ ਕਰਨੇ ਆ।
ਬਾਹਲਾ ਮੁੱਲ ਨਹੀਂ ਹੋਣਾ ਬਾਈ ਕਹਿੰਦਾ, ਮੁੱਲ ਜਾਇਜ਼।
ਬਾਕੀ ਡਾਕਟਰ ਯਾਰ ਮੁੱਲ ਤਾਂ ਆਪਾਂ ਕਰਦੀ ਨਹੀਂ, ਅੱਗੇ ਵੀ ਦੇਖ ਲੈ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਹਰੇਕ ਬੰਦਾ ਆਪਾਂ ਨੂੰ ਐ ਮੰਨਦਾ ਵੀ ਆਪਾਂ ਨੂੰ ਸੀਲ ਇੰਨੇ ਲਿਆਉਣੇ ਕਿੱਥੋਂ ਆ।
ਲੇਵਾ ਦੇ। ਸਹੀ ਗੱਲ ਆ ਬਾਈ।
ਬਾਕੀ ਡਾਕਟਰ ਬੈੜ ਕੁਆਲਿਟੀ ਬਹੁਤ ਹੈ, ਧਾਰ ਧੂਰਾ ਮਾਰ ਕੇ ਦਿਖਾ ਦਿਆਂਗੇ।
ਕੁਆਲਿਟੀ ਬਹੁਤ ਆ। ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ।
ਬਾਕੀ ਡਾਕਟਰ ਦਿਖਾ ਦੇ ਪੱਧਰ ਪੁੱਤਰ ਬੈੜ ਕਿੰਨੀ ਹੈ।
ਬਰੀਡ ਵਾਲੀ ਆ ਵੈੜ ਤੇ ਕਿ ਨਹੀਂ?
ਡਾਕਟਰ ਨਾਲ ਨਸਲ ਕੁਆਲਿਟੀ ਵਾਲੀ ਹੈ। ਬਹਿ ਵੀ ਡਾਕਟਰ ਭਲਾ ਆਈਂ ਜਾ, ਨਿਆਣਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾ, ਆਪੀ ਮਾਰ ਉਹੀ ਬਹਿ ਜਾ।
ਠੀਕ ਆ ਬਾਈ। ਅੱਛਾ।
ਹਾਂ, ਬੱਚਾ ਵੀ ਛੱਡਣਾ ਸਾਡਾ ਡਾਕਟਰ, ਕੋਈ ਚੱਕਰ ਹੀ ਨਹੀਂ।
ਲੈ ਬਾਈ, ਠੰਡੀ ਇੰਨੀ ਕਾ ਬਾਈ ਕਹਿੰਦਾ ਜਿਵੇਂ ਮਰਜੀ ਬਹਿ ਜਾ।
ਲੈ ਡਾਕਟਰ ਇਹ ਚੋਣ ਦੇ ਬਾਹਰ ਨੂੰ ਕਿੰਨਾ ਚੰਗਾ ਲੱਗਿਆ।
ਕਿਉਂ ਆ ਦੇਖ ਬਾਈ।
ਹਾਂ,
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ ਕੁਛ।
ਬਾਕੀ ਡਾਕਟਰ ਹਜੇ ਖੱਟਾ ਖੱਟਾ ਬੋਲਾ ਮਾਰਦੀ ਆ।
ਜਮਾ ਬੌਲਾ ਬਾਈ ਲੈ।
ਹੁਣ ਤੜਕੇ ਦਾ ਘੱਟੋ ਘੱਟ 7 ਤੋਂ 8 ਕਿਲੋ ਬੋਲਾ ਕੱਢਤਾ ਡਾਕਟਰ ਆਪਾਂ।
ਠੀਕ ਹੈ ਜੀ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ।
ਡਾਕਟਰ ਅੱਡੋ ਅੱਡੀ ਚਵਾਈ ਚੈੱਕ ਕਰਾ ਦੀ, ਮਗਰਲੇ ਦੀ ਅੱਡ ਕਰਾ ਦੀ, ਮੂਹਰਲੇ ਦੀ ਅੱਡ ਕਰਾ ਦੀ, ਕੋਈ ਭੂਰ ਸਰਲਾ ਹੋਵੇ ਆਪਣੀ ਗਾਰੰਟੀ ਡਾਕਟਰ ਚਵਾਈ ਗਾਂ ਇਹ ਥਣ ਹੀ ਬੜਾ ਚੰਗਾ ਲੱਗਿਆ।
ਹੋਊ। ਬੋਲੀ ਬਾਹਲੀ ਆ ਯਾਰ ਚਵਾਈ।
ਥਣ ਦੇ ਸਿਰ ਤੇ ਡਾਕਟਰ ਚਵਾਈ ਹੋਣੀ ਆ ਤਾਂ ਕੀ ਦਿਖਾ ਦੇ।
ਧਾਰਾਂ ਮਾਰੀਆਂ, ਬੌਲਾ ਦੇਖ ਬਾਈ।
ਬਾਕੀ ਡਾਕਟਰ ਤੂੰ ਐ ਦੇਖ ਜਾ, ਹੁਣ ਬਾਲਟੀ ਲੈ ਕੇ ਪੁੱਠ ਖੜੇ, ਦੁਬਾਰੇ ਉੱਠ ਕੇ ਫੇਰ ਵਾਇਆ ਡਾਕਟਰ ਹਿੱਲਣਾ ਜਮਾ ਹੀ ਨਹੀਂ ਇਹਨੇ ਕਰਮਾਂ ਵਾਲੀ ਨੇ।
ਸਹੀ ਗੱਲ ਆ।
ਬਾਹਲੀ ਨਜਾਇਜ਼ ਚੰਗੀ ਵਹਿੜ ਹੈ।
ਕੁਛ ਨਹੀਂ।
ਬਾਕੀ ਡਾਕਟਰ ਥਣ ਦਿਖਾ ਦੇ ਹੁਣ ਵਹਿੜ ਦਾ।
ਕਿਆ ਬਾਤ।
ਕੱਢਿਆ ਨਾ ਹੁਣ ਥਣ।
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਪੀੜ੍ਹੀ ਦੇ ਪਾਏ ਵਰਗੇ।
ਬਾਕੀ ਤੂੰ ਡਾਕਟਰ ਚਾਰ ਚੁਫੇਰੋਂ ਵਹਿੜ ਦਿਖਾ ਦੀ, ਆਪਾਂ ਕੋਈ ਨਾ ਮੰਨੇ, ਛੋਟੀ ਨਾ ਮੰਨੇ ਬੰਦਾ। ਜਾਨ ਜਿੰਦ ਬਹੁਤ ਆ, ਲੇਵਾ ਜਿੰਨਾ ਕਿ ਕਹਦੇ ਉਨਾ ਹੀ ਲੇਵਾ।
ਸਹੀ ਗੱਲ।
ਹੁਣ 6 ਤੋਂ 7 ਕਿਲੋ ਬੋਲਾ ਕੱਢਿਆ। ਦੁੱਧ ਬਾਹਲਾ ਤਾਂ ਡਾਕਟਰ 30 32 ਕਿਲੋ ਚਵਾ ਸਕਦੀ ਆ, 25 26 ਕਿਲੋ ਪਲੂਣ ਦਾ ਚਵਾਇਆ ਵਾ।
ਬਾਕੀ ਮੁੱਲ ਵੀ ਜਾਇਜ਼ ਹੋਊ।
ਹਾਂ, ਮੁੱਲ ਡਾਕਟਰ ਆਪਣੇ ਜਾਇਜ਼ ਹੁੰਦੇ ਆ।
ਬੱਚਾ ਵੀ ਵੱਛੀ ਆ।
ਵੱਛੀ ਆ ਡਾਕਟਰ ਮਗਰ ਯਾਰ। ਇੱਕ ਨਾ ਇੱਕ ਨਗ ਫ੍ਰੀ ਹੈ।
ਜੇਰ ਵੀ ਬਾਈ ਇਹਦੀ ਰੱਖੀ ਬੈਠਾ ਗਾ।
ਹਾਂਜੀ।
ਅੱਗੇ ਵੀਰੇ 2 ਨੰਬਰ।
ਇਹ ਵੀ ਡਾਕਟਰ ਦੂਜਾ ਸੂਆ ਵੱਛੀ ਸੂਈ ਹੈ।
ਓਕੇ।
ਇਹਨੂੰ ਦੂਜਾ ਦਿਨ ਹੋ ਗਿਆ ਸੂਈ ਨੂੰ, ਆਪਣੇ ਕੋਲ ਇਹ ਕੱਲ ਆਥਣੇ ਆਈ ਆ ਮੰਨ ਇਹ।
ਓਕੇ ਜੀ।
ਹਾਂ, ਦੂਜਾ ਦਿਨ ਹੋ ਗਿਆ ਸੂਈ ਨੂੰ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਜੁਗਾੜ ਦਿਖਾ ਵੱਛੀ ਦਾ।
ਮੈਂ ਕਹਿੰਦਾ ਯਾਰ ਬਾਈ, ਇੱਕ ਦੂਜੀ ਤੋਂ ਵੱਧ ਕੇ ਆ।
ਡਾਕਟਰ ਇਹ ਲੇਵੇ ਕਰਨ ਨੂੰ ਤਾਂ ਵਹਿੜਾਂ ਛੋਟੀਆਂ, ਲੇਵੇ ਵੱਡੇ ਲਈ ਫਿਰਦੇ।
ਲੇਵੇ ਵੱਡੇ ਲਈ ਫਿਰਦੀਆਂ, ਸਹੀ ਗੱਲ।
ਬਾਕੀ ਕੁਆਲਿਟੀ ਦਿਖਾ ਦੇ ਡਾਕਟਰ, ਸੀਲ ਠੰਡੀ ਇਹ ਵੀ ਵਹਿੜ ਬਹੁਤ
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਕਿਆ ਬਾਤ ਆ ਬਈ।
ਡਾਕਟਰ ਇਹ ਕਹਿਣੇ ਨਹੀਂ ਵਹਿੜ ਨੇ ਜਮਾ ਯਾਰ। ਬਾਹਲੀ ਨਜਾਇਜ਼ ਚੰਗੀ ਆ ਡਾਕਟਰ ਵਹਿੜ, ਸੀਲ ਠੰਡੀ ਬਹੁਤ ਆ।
ਲੱਗਿਆ ਕਮਾਲ ਦਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਦੀ, ਕਿਆ ਬਾਤ ਆ। ਬੱਚਾ ਕੀ ਦੇਤਾ ਇਹਨੇ ਜੀ?
ਇਹਦੇ ਮਗਰ ਡਾਕਟਰ ਵੱਛਾ ਹੈ।
ਬੱਚਾ ਦੇ।
ਹਾਂ, ਬੱਚਾ ਮਗਰ
ਕੋਈ ਨਹੀਂ, ਨੰਬਰ ਪਿੱਛੇ ਤੋਂ ਚੌੜੀ ਚੂੜੀ।
ਚੌੜੀ ਬਹੁਤ ਆ। ਬਾਕੀ ਡਾਕਟਰ ਨਾ ਵਹਿੜ ਦਾ ਜੁਗਾੜ ਆ ਜਿਵੇਂ।
ਸਹੀ ਆ।
ਵਹਿੜ ਦੀ ਬਣਤਰ ਦੇਖੋ ਡਾਕਟਰ ਲੈ।
ਮੈਂ ਕਹਿੰਦਾ ਬਈ ਜਿਵੇਂ
ਡਾਕਟਰ ਇੱਕ ਗੱਲ ਵੱਡੀ ਗੱਲ ਕੀ ਆ, ਇੱਧਰ ਦੀ ਵਜ੍ਹਾ ਉੱਧਰ ਦੀ ਵਜ੍ਹਾ ਹਿੱਲਣਾ ਕਰਮਾਂ ਨੇ ਜਮੇ ਹੀ ਨਹੀਂ।
ਇਧਰੋਂ ਲੇਵਾ ਚੈੱਕ ਕਰ ਲਓ, ਲੈ ਇੱਕ ਨੰਬਰ ਲੇਵਾ।
ਬਾਕੀ ਨਾ ਡਾਕਟਰ ਤੂੰ ਊਂ ਦਿਖਾ ਦੀ ਲੇਵਾ, ਮੂਹਰ ਨੂੰ ਵੀ ਧੁੰਨੀ ਤੱਕ ਫਿਰਦਾ, ਮਗਰ ਵੀ ਲੱਤਾਂ ਤੋਂ ਬਾਹਰ ਫਿਰਦਾ।
ਸਹੀ ਗੱਲ ਆ।
ਘੱਟੋ ਘੱਟ 1.5 2 ਫੁੱਟ ਤੋਂ ਵੱਧ ਚੌੜਾਈ ਲੇਵੇ ਦੀ ਹੋਊਗੀ। ਆਪਾਂ ਬਾਕੀ ਡਾਕਟਰ ਤੋਰਤਾ ਜਿਹੜਾ ਵੱਛੀ ਤੈਨੂੰ ਆਪੇ ਹੀ ਦੱਸੂ, ਵਾਕਈ ਚੰਗੀ।
ਖੋਲ ਦੇ ਬਾਈ, ਤੋਰ ਦੇ। ਬਰੀਡ ਇੱਕ ਨੰਬਰ ਆ ਬਾਈ, ਸੂਈ ਸਵਾਈ ਹੈਗੀ, ਬੱਚਾ ਚਲੋ ਕੋਈ ਨਹੀਂ, ਬੱਚਾ ਦੇਤਾ ਬਾਈ। ਤੇ ਅਡਰ ਦੇਖ ਬਾਈ ਕਮਾਲ ਦਾ।
ਬਾਕੀ ਡਾਕਟਰ ਯਾਰ ਤੂੰ ਵਹਿੜ ਨੂੰ ਲੇਵਾ ਦੇ, ਇਹ ਕਹਿੰਦੀ ਮੈਨੂੰ ਹੀ ਲੱਗਿਆ ਲੇਵਾ ਯਾਰ, ਡਾਕਟਰ ਦਿਖਾ ਲੈ।
ਲੈ।
ਬਾਕੀ ਡਾਕਟਰ ਨੂੰ ਕੁਆਲਿਟੀ ਬਾਹਲੀ ਹੈ ਨਜਾਇਜ਼ ਜੀ।
ਸਹੀ ਆ ਬਾਈ।
ਹਾਂ।
ਤੋਰਾ, ਬਰੀਡ, ਲੇਵਾ, ਥਣ ਇੱਕ।
ਡਾਕਟਰ ਯਾਰ ਵਹਿੜ ਤਾਂ ਐਂ ਕਹਿੰਦੀ ਆ ਵੀ ਯਾਰ ਜਿੰਨੀ ਹੈਗੀ ਆ ਵੀ ਜਿਆਦੇ ਨਜਾਇਜ਼ ਚੰਗਾ ਬੱਚਾ ਡਾਕਟਰ ਇਹ ਵੀ।
ਠੀਕ ਆ।
ਬਾਕੀ ਡਾਕਟਰ ਹਰੇਕ ਵਹਿੜ ਬੰਦਾ ਲਿਆਉਂਦਾ, ਇੰਨੀ ਸਾਫ ਸੁਥਰੀ ਵਹਿੜ ਮਿਲਦੀ ਬਹੁਤ ਘੱਟ ਹੈ।
ਸਹੀ ਗੱਲ ਆ ਬਾਈ।
ਸਾਨੂੰ ਨਾ ਦੋ ਤਿੰਨ ਤਿੰਨ ਦਿਨ ਫੁੱਟ ਜਾਂਦੇ ਆ ਪਸ਼ੂ ਭਾਲਣ ਗਿਆ ਨੂੰ। ਡੰਗਰ ਸਾਫ ਸੁਥਰਾ ਬਹੁਤ ਲਈਦਾ ਡਾਕਟਰ।
ਸਹੀ ਗੱਲ ਆ।
ਬਾਕੀ ਡਾਕਟਰ ਕੀ ਵੱਡੀ ਗੱਲ ਦੇਖੋ, ਸੀਲ ਠੰਡੀ।
ਲੇਵਾ ਇਹ ਗਿੱਠ ਲੇਵਾ ਮੂੰਹ।
ਤੂੰ ਦੇ ਡਾਕਟਰ ਮੂਹਰੇ ਧੁੰਨੀ ਤੀਕਰ ਨੂੰ ਲੇਵਾ ਫਿਰਦਾ, ਮਗਰ ਦਿਖਾਈ ਡਾਕਟਰ ਲੱਤਾਂ ਤੋਂ ਬਾਹਰ ਕੱਢੀ ਫਿਰਦੀ ਲੇਵਾ।
ਸਹੀ ਗੱਲ ਆ, ਲੈ ਤੋਰਾ ਦੇਖ ਕਿ ਨਹੀਂ।
ਬਾਕੀ ਡਾਕਟਰ ਤੂੰ ਵਹਿੜ ਦਿਖਾ ਦੇ, ਉੱਤੋਂ ਕੁਆਲਿਟੀ ਕੂਲਿਟੀ ਦਿਖਾ ਵਹਿੜ ਦੀ।
ਮੁੱਲ ਜਾਇਜ਼ ਉੱਪਰ?
ਮੁੱਲ ਡਾਕਟਰ ਜਾਇਜ਼ ਕਰਾਂਗੇ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਾਇਜ਼।
ਡਾਕਟਰ ਬਾਹਲਾ ਮੁੱਲ ਆਪਾਂ ਜਾਇਜ਼ ਕਰਨੇ, ਮੁੱਲ ਨਹੀਂ ਬਾਹਲੇ ਕਰਦੇ ਆਪਾਂ।
ਤੋਰ ਦੇ ਇੱਕ ਵਾਰੀ, ਹੋਰ ਕੋਈ ਚੱਕਰ ਨਹੀਂ ਬਾਈ।
ਕੋਈ ਡਾਕਟਰ ਨਹੀਂ, ਡਾਕਟਰ ਦਵਾਈ ਤੋਰ ਦਿੰਦੇ ਆ,
ਮਾਰ ਕੇ ਤੋਰ ਕੇ ਦਿਖਾ ਦੇ। ਲੈ ਬਾਈ।
ਬਾਕੀ ਦਿਖਾ ਦੇ ਡਾਕਟਰ ਸਮਾਰ ਕੇ।
ਤੋਰਾ ਤਾਂ ਇੱਕ ਨੰਬਰ ਹੈ ਕਿ ਨਹੀਂ?
ਡਾਕਟਰ ਕੁਆਲਿਟੀ ਵਾਲੀ ਹੈ ਵਹਿੜ ਦੀ ਯਾਰ। ਇਹਦਾ ਲੇਵਾ ਲੈ ਕੇ ਮਸਾਂ ਤੁਰਦੀ ਹੈ, ਇੰਨਾ ਲੇਵਾ ਬਣਾਈ ਫਿਰਦੀ ਹੈ।
ਸਹੀ ਆ ਬਾਈ।
ਇਹਦਾ ਵੀ ਡਾਕਟਰ ਮੰਨ ਕੇ ਚੱਲੋ ਤੜਕੇ 7 ਤੋਂ 8 ਕਿਲੋ ਦੁੱਧ ਇਹਦਾ ਵੀ ਖਾਲੀ ਕਰਿਆ ਵਾ।
ਠੀਕ ਆ।
ਹਾਂ, ਹਜੇ ਆਪਾਂ ਜਮਾ ਖਾਲੀ ਨਹੀਂ ਕਰੀਆਂ ਵਹਿੜਾਂ। ਤੇ ਬਾਕੀ ਡਾਕਟਰ ਇਹ ਦੋ ਚਾਰ ਦਿਨ ਚੋਣ ਲੱਗ ਨਾ ਦੁੱਧ 25 ਤੋਂ 26 ਕਿਲੋ ਵਹਿੜ ਨੂੰ ਚਵਾ ਦੇਣਾ ਇਹਨੇ ਵੀ।
ਸਹੀ ਗੱਲ ਆ ਬਾਈ, ਦੁੱਧ ਵਾਲਾ ਪੀਸ ਆ ਬਰੀਕੀ ਚ।
ਬਾਕੀ ਡਾਕਟਰ ਯਾਰ ਐਡੇ ਲੇਵੇ ਆਈ ਵਹਿੜ ਜੇ 25 26 ਕਿਲੋ ਦੁੱਧ ਦੇਊ ਨਾ, ਫਿਰ ਦੇਊ ਵੀ ਕਿਹੜੀ?
ਦੇਊ ਵੀ ਕਿਹੜੀ। ਸਹੀ ਆ ਬਾਈ। ਤੇ ਲੇਵਾ ਦੇਖ ਤੂੰ।
ਲੈ।
ਪੰਡ ਵਾਲਾ ਪੂਰਾ ਫਾੜੀ ਵਾਲਾ ਆਰਡਰ।
ਤੂੰ ਡਾਕਟਰ ਸਾਈਡ ਤੋਂ ਦਿਖਾ ਲੇਵਾ, ਬਾਹਰ ਨੂੰ ਦਿਖਾਉਂਦੀ ਆ ਲੱਤਾਂ ਤੋਂ ਐ।
ਲੈ।
ਤੂੰ ਡਾਕਟਰ ਇਧਰ ਬਰਾਬਰ ਖੜ ਕੇ ਦਿਖਾ ਵੀ ਲੱਤਾਂ ਤੋਂ ਕਿੰਨਾ ਬਾਹਰ ਦਿਖਾਉਂਦਾ। ਲੈ।
ਲੈ ਬਾਈ।
ਮੂੰਹ ਨੂੰ ਦਿਖਾ ਦੇ ਡਾਕਟਰ ਕਿੱਥੇ
ਲੇਵਾ ਬਾਹਰ ਨੂੰ ਤੁਰਿਆ ਫਿਰਦਾ ਗਰਮ।
ਹਾਂ।
ਲੈ ਮੂਹਰੋਂ ਥਣ ਥੁਣ।
ਬਾਕੀ ਡਾਕਟਰ ਖੜਨੀ ਖੁੜਨੀ ਵਹਿੜ ਦੀ ਸਾਰੀ ਜਿੱਥੋਂ ਮਰਜ਼ੀ ਦਿਖਾ ਦੇ, ਪੂਰੀ ਪੱਧਰੀ ਆ, ਕੋਈ ਐ ਨਾ ਮੰਨੇ ਵੀ ਢੂਹੀ ਚੱਕਦੀ ਹੋਈ ਜਾਏ ਹੋਊਗੀ।
ਸਹੀ ਆ।
ਪੂਰੀ ਪਲੇਨ ਆ, ਨਸਲ ਕੁਆਲਿਟੀ ਡਾਕਟਰ ਦਿਖਾ ਦੀ ਮੂਹਰੋਂ।
ਕਿਆ ਬਾਤ ਆ।
ਹਾਂ, ਕੁਆਲਿਟੀ ਦਿਖਾ ਦੇ ਵਹਿੜ ਦੀ ਲੈ।
ਤੇ ਫੇਸ ਦਿਖਾਉਣੇ ਆ, ਫੇਸ ਵੀ ਬੜਾ ਪਿਆਰਾ ਲੈ, ਬਿਊਟੀ।
ਡਾਕਟਰ ਇਹ ਵਹਿੜ ਦੀ ਜਾਲ ਕੁਆਲਿਟੀ ਬਾਹਲੀ ਚੰਗੀ ਆ, ਗਰਮੀ ਵਾਲੇ ਪੀਸ ਆ ਡਾਕਟਰ ਸਾਰੇ।
ਗਰਮੀਆਂ ਵਾਲੇ ਪੀਸ ਆ।
ਹਾਂ।
ਬਾਕੀ ਧਾਰਾਂ ਕੋਈ ਚੱਕਰ ਨਹੀਂ।
ਧਾਰਾਂ ਡਾਕਟਰ ਇਹਦੇ ਮਾਰ ਕੇ ਦਿਖਾ ਦਿਆਂਗੇ ਆਪਾਂ।
ਸਹੀ।
ਬਹਿ ਇਹ ਵੇਲੇ ਬੱਚਾ ਲਾ ਨਾ ਲਾ ਭਲਾ ਉਹੀ ਬਹਿ ਜਾ, ਕੋਈ ਚੱਕਰ ਹੀ ਨਹੀਂ ਡਾਕਟਰ।
ਠੀਕ ਆ ਬਾਈ।
ਹਾਂ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਬਾਕੀ ਕੋਈ ਚੱਕਰ ਨਹੀਂ। ਧਾਰਾਂ
ਲੈ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਦੇਖ ਗਰਮ ਵਾਲੀ।
ਡਾਕਟਰ ਇਹ ਚੋਣ ਨਾ ਮਾੜਾ ਹੋਊ ਆਪਣੀ ਵਹਿੜ ਦਾ, ਜਿਹੜੀ ਮਰਜ਼ੀ ਬੰਦਾ ਵਹਿੜ ਲੈ ਲੈ।
ਮਰਜ਼ੀ ਧਾਰਾਂ ਮਾਰੀ।
ਚੋਣ ਦੇਖੋ ਡਾਕਟਰ ਵਹਿੜਾਂ ਦੇ।
ਕਹਿਣਾ ਕੁਛ ਨਹੀਂ, ਚਵਾਈ।
ਬਾਕੀ ਤੂੰ ਡਾਕਟਰ ਨਾਲ ਦਿਖਾ ਦੇ, ਮੂਹਰੋਂ ਵੀ ਮੌਜ ਨਾਲ ਖੜੀ ਆ, ਕੋਈ ਮੂਹਰੇ ਵੀ ਬੰਦਾ ਆ ਨੇੜੇ ਵੀ ਹੋਣ ਦੀ ਲੋੜ ਨਹੀਂ। ਬਾਕੀ ਡਾਕਟਰ ਨਾਲ ਜਾਨਵਰ ਸੀਲ ਠੰਡੀ ਵਾਲੇ ਆ।
ਸਹੀ ਗੱਲ ਆ। ਲੈ ਲੇਵਾ ਦੇ ਬਾਈ ਹਨਾ।
ਡਾਕਟਰ ਇਹ ਲੇਵਾ ਤਾਂ ਵੱਛੀ ਦੀ ਸੱਚੀ ਮੁੱਚੀ ਕੋਈ ਬਾਹਲਾ ਨਜਾਇਜ਼ ਚੰਗਾ ਲੱਗਿਆ ਲੈ।
ਚੋਣ ਦੇਖ ਬਾਈ, ਚਵਾਈ ਇੱਕ
ਚਵਾਈ ਤਾਂ ਡਾਕਟਰ ਆਪਾਂ ਚਵਾਈ ਤੇ ਥਣ ਨਹੀਂ ਮਾੜਾ ਲੈਂਦੇ। ਚੋਣ ਤਾਂ ਵਹਿੜ ਦਾ ਬਾਹਲਾ ਨਜਾਇਜ਼ ਚੰਗਾ।
ਸਹੀ ਗੱਲ ਆ।
ਬਾਕੀ ਡਾਕਟਰ ਨੂੰ ਧਾਰਾਂ ਹੀ ਦੱਸ ਦਿਆ ਵੀ ਕਿੰਨੀਆਂ ਕੁ ਚੰਗੀਆਂ।
ਮੈਂ ਕਹਿੰਦਾ ਇੱਕ ਨੰਬਰ ਚਵਾਈ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਡਾਕਟਰ ਸੀਲ ਠੰਡੀ ਬਾਹਲੀ ਹੈ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ, ਧਾਰਾਂ ਮਾਰੀਆਂ ਹਨਾ ਲੈ।
ਬਾਕੀ ਡਾਕਟਰ ਨੇ ਬੈਠ ਜਾ, ਸਾਫ ਸੁਥਰੀ ਬਾਹਲੀ ਹੈ ਡਾਕਟਰ। ਧਾਰਾਂ ਤੋਂ ਮਾਰ ਕੇ ਦਿਖਾ ਦਿੱਤੀਆਂ। ਬਾਕੀ ਡਾਕਟਰ ਇੱਧਰ ਦੀ ਬਹਿ ਜਾ, ਭਲਾ ਉਧਰ ਦੀ ਬਹਿ ਜਾ, ਹਿੱਲਣਾ ਜਮਾ ਹੀ ਨਹੀਂ।
ਕਹਿਣਾ ਕੁਛ ਨਹੀਂ।
ਨਿਆਣਾ ਬਾਕੀ ਡਾਕਟਰ ਆਪਾਂ ਬੈਠਦੇ ਨਿਆਣਾ ਨਹੀਂ ਪਾਉਂਦੇ, ਬਿਨਾਂ ਨਿਆਣੇ ਦੇ ਧਾਰਾਂ ਮਾਰਦੇ, ਦੋਨੇ ਪਾਸੇ ਬਹਿ ਜਾਓ।
ਹਾਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਰੀਡ ਇੱਕ ਨੰਬਰ ਆ, ਮੁੱਲ ਜਮਾ ਜਾਇਜ਼।
ਕੋਈ ਚੱਕਰ ਹੀ ਨਹੀਂ। ਮੁੱਲ ਡਾਕਟਰ ਆਪਾਂ ਜਾਇਜ਼ ਕਰਾਂਗੇ, ਕਰਾਂਗੇ ਫੋਨ ਤੇ ਸਾਰੀਆਂ।
ਲੇਵਾ ਦੇਖ ਯਾਰ ਕਿ ਨਹੀਂ।
ਬਾਕੀ ਡਾਕਟਰ ਯਾਰ ਲੇਵੇ ਹੀ ਦੱਸ ਦੇ, ਲੇਵੇ ਜਾਨਵਰ ਆਪਾਂ ਲੈਂਦੇ ਆ। ਬਾਕੀ ਯਾਰ ਡਾਕਟਰ ਲੇਵੇ ਦਾ ਪਸ਼ੂ ਵਿਕਦਾ। ਉੱਤੋਂ ਦਿਖਾ ਦੇ ਡਾਕਟਰ, ਪੂਰੀ ਪੱਧਰ ਆ, ਕੋਈ ਐ ਨਾ ਮੰਨੇ। ਪੂਰੀ ਸਟ੍ਰੇਟ ਆ ਪੂਰੀ।
ਬਾਕੀ ਮੁੱਲ ਵੀ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ ਬਾਈ। ਅੱਗੇ ਬਾਈ 3 ਨੰਬਰ।
ਇਹ ਡਾਕਟਰ ਆਪਣੇ ਕੋਲ ਚਾਰੇ ਵੱਛੀਆਂ ਪਹਿਲਣਾਂ ਹੀ ਆ।
ਓਕੇ।
ਹਾਂ।
ਠੀਕ ਆ।
ਇਹ ਮੰਨ ਦੰਦਾਂ 'ਚ ਕੰਨੀ ਖੜੀ ਆ।
ਓਕੇ।
ਇਹਦੀ ਵੀ ਦੰਦਾਂ ਸ਼ਾਇਦ ਕੰਨੀ ਹੋਊ, ਉਹ ਦੰਦਾਂ 'ਚ ਹੀ ਆ ਜਮਾ ਜੀ।
ਕਦੋਂ ਸੂਈ ਆ ਭਰਾ ਇਹ?
ਇਹਨੂੰ ਡਾਕਟਰ ਇਹ ਮਿੰਟ ਹੀ ਨਾ 20 ਹੋਏ ਹੋਣਗੇ ਸੂਈ ਨੂੰ।
ਠੀਕ ਆ।
ਹਾਂ, ਇਹਨੇ ਵੱਛਾ ਦਿੱਤਾ।
ਵੱਛਾ ਦੇ।
ਹਾਂ, ਵੱਛਾ ਦਿੱਤਾ ਜੀ, ਮਿੰਟ 20 ਮਸਾਂ ਹੋਏ ਹੋਣਗੇ।
ਓਕੇ ਬਾਈ।
ਉਹ ਦਿਨ ਮੋਹਨ ਲਾ ਸੀ, ਮੈਂ ਕਿਹਾ ਗਾਂ ਇੱਕ ਸੂੰਦੀ ਆ, ਮੈਂ 10 ਮਿੰਟ ਅੜਕ ਕੇ ਆ ਜੀ।
ਬਾਕੀ ਵੱਡੀ ਗੱਲ ਕੀ ਡਾਕਟਰ, ਸੀਲ ਠੰਡੀ ਇਹ ਵੀ ਬਹੁਤ ਹੈ।
ਜੇਰ ਲਮਕੀ ਜਾਂਦੀ ਆ ਥੋੜੇ ਟਾਈਮ
ਜੇਰ ਤਾਂ ਡਾਕਟਰ ਸਿੱਟ ਦੇਣੀ ਆ ਬਾਈ।
ਤੇ ਬੌਲਾ ਕੱਢਿਆ ਜਾਂ ਨਹੀਂ ਬਾਈ?
ਬਹੁਤ ਡਾਕਟਰ, ਆਪਾਂ 2-2.5 ਕਿਲੋ ਕੱਢਿਆ, ਬੱਚੇ ਨੂੰ ਪਿਆਦਾ ਸੀ ਕਿ ਇਹ ਬਹਿੰਦੀ ਨਹੀਂ ਸ਼ੋਰੋਂ। ਹਾਂ।
ਅਡਰ ਦੇਖੋ ਭਾਈ, ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਲੈ।
ਬਾਕੀ ਡਾਕਟਰ ਇਹ ਸਾਫ ਸੁਥਰੀ ਬਹੁਤ ਆ ਵੱਛੀ, ਵੱਡੀ ਬੁੱਢੀ ਬਹੁਤ ਹੈ। ਕੱਦ ਆਪਣੇ ਪੂਰਾ ਡਬਲ ਹੈ।
ਥਣ ਬਹੁਤ ਚੰਗਾ ਯਾਰ ਹਨਾ।
ਡਾਕਟਰ ਥਣ ਬਹੁਤ ਚੰਗਾ। ਬਾਕੀ ਪਹਿਲਾਂ ਬੱਚੇ ਡਾਕਟਰ 4 ਦਿਨ ਚਵਾਈਆਂ ਕਰੀਆਂ ਨਾ ਵੱਛੀ ਨੇ, ਫੇਰ ਨਿਖਰਨਾ ਇਹਨੇ।
ਸਹੀ ਗੱਲ ਆ।
ਹਾਂ।
ਬਰੀਡ ਇੱਕ ਨੰਬਰ, ਕੱਦ
ਬਾਕੀ ਡਾਕਟਰ ਤੂੰ ਕੁਆਲਿਟੀ ਦਿਖਾ ਵੱਛੀ ਲੈ।
ਹਾਂ, ਕੱਦ ਵੀ ਫੁੱਲ ਆ।
ਕੱਦ ਡਾਕਟਰ ਬਹੁਤ ਆਂਦੀ ਹੈ, ਇਹ ਪੂਰਾ ਡਬਲ ਕੱਦ ਆ ਡਾਕਟਰ।
ਕੋਈ ਛੋਟੀ ਨਾ ਮੰਨਿਓ, ਫੁੱਲ ਕੱਦ, ਫੁੱਲ ਬਰੀਡ।
ਬਾਕੀ ਤੋਰਾ ਦਾ ਦਿਖਾ ਡਾਕਟਰ, ਵੱਛੀ ਦਾ ਤੋਰਾ ਬਹੁਤ ਜ਼ਿਆਦਾ ਚੰਗਾ।
ਤੇ ਜੇਰ ਥੋੜੇ ਟਾਈਮ ਤਾਈਂ
ਇਹ ਜੇ ਡਾਕਟਰ ਬਹਿ ਗਈ ਨੇ, ਸਿੱਟ ਹੀ ਦੇਣੀ ਆ।
ਸਹੀ ਗੱਲ ਆ।
ਨਾਲੇ ਮਿੰਟ ਮਨ 20 25 ਕੋਈ ਹੋਇਆ ਸਾਰੀ ਸੂਈ ਨੂੰ। ਬਾਕੀ ਡਾਕਟਰ ਨੂੰ ਦਿਖਾ ਦੀ ਇਧਰੋਂ, ਕੱਦ ਦਿਖਾ ਡਾਕਟਰ ਕਿੱਡਾ ਇਹਦਾ।
ਚਵਾਈ ਚੁਈ ਕਿਵੇਂ ਨਿਕਲੀ?
ਚਵਾਈ ਡਾਕਟਰ ਮੈਂ ਧਾਰਾਂ ਮਾਰ ਕੇ ਚਵਾਈ ਬਹੁਤ ਜ਼ਿਆਦਾ ਚੰਗੀ ਹੈ।
ਠੀਕ ਹੈ।
ਕੱਦ ਵੇਟ ਦਿਖਾ ਦੇ ਡਾਕਟਰ ਪੂਰਾ ਡਬਲ
ਫੁੱਲ ਆ ਬਾਈ, ਬਰਾਬਰ ਖੜਾ ਬਾਈ ਧੌਣ ਤੱਕ।
ਬਾਕੀ ਡਾਕਟਰ ਗਾਹਾਂ ਨੂੰ ਬਹਿਰਦੇ ਆ, ਪੂਰੇ ਵਜ਼ਨ ਵਾਲੀ ਵਹਿੜ ਹੈ, ਜਿਹੜਾ ਬੰਦਾ ਲੈ ਗਿਆ ਗਾਹਾਂ ਨੂੰ ਦੁੱਗਣੇ ਰੁਪਏ ਕਰੂ। ਬਾਕੀ ਕੁਆਲਿਟੀ ਦਿਖਾ ਦੇ।
ਮੂਹਰੋਂ ਲੇਵਾ ਦੇ ਕਮਾਲ ਦਾ।
ਬਹੁਤ ਚੰਗਾ ਡਾਕਟਰ ਥਣ ਲੇਵਾ।
ਕੱਲਾ ਥਣ ਮੁੱਠੀ ਵਾਲਾ।
ਬਾਕੀ ਮਗਰੋਂ ਦਿਖਾ ਦੇ ਡਾਕਟਰ ਲੇਵਾ ਥਣ।
ਸਹੀ ਗੱਲ ਮੁੱਲ ਵੀ ਬਾਈ ਕਹਿੰਦਾ
ਕੰਮ ਦਾ। ਮੁੱਲ ਡਾਕਟਰ ਆਪਾਂ ਜਮੀ ਜਾਇਜ਼ ਕਰਨਾ ਵਾ, ਮੁੱਲ ਨਹੀਂ ਬਾਹਲਾ ਕਰਦੇ ਇਹਦਾ।
ਲੈ ਚੱਲ ਬਾਈ।
ਬਾਕੀ ਆ ਡਾਕਟਰ ਆਪਣੇ ਭਾਅ ਨਾਲ ਲਈਆਂ ਹੋਣਗੀਆਂ, ਭਾਅ ਨਹੀਂ ਦੇਣੀਆਂ ਹੋਣਗੀਆਂ, ਆਪਾਂ ਬਾਹਲੇ ਮੁੱਲ ਨਹੀਂ ਕਰਦੇ ਹੁੰਦੇ ਬਾਹਲਾ।
ਸਹੀ ਗੱਲ ਆ ਬਾਈ, ਸਹੀ ਗੱਲ।
ਆਪਾਂ ਤਾਂ ਮੁੱਲ ਜਾਇਜ਼ ਕਰਕੇ ਵੇਚਣੀਆਂ ਹੁੰਦੀਆਂ।
ਸਹੀ ਗੱਲ। ਬਰੀਡ ਬਹੁਤ ਆ ਵੈੜ ਤੇ।
ਬਾਕੀ ਡਾਕਟਰ ਆ ਬਰੀਡ ਵੀ ਬਹੁਤ ਆ, ਵਜਨ ਵੁਜਨ ਚੰਗਾ ਹੈ, ਕੱਦ ਬਹੁਤ ਹੈ।
ਵੈੜ ਅੰਗ ਆ ਕਿ ਨਹੀਂ?
ਹਾਂ, ਬੱਚੀ ਆ ਡਾਕਟਰ ਹੁਣ ਪਹਿਲਾ ਸੂਆ, ਗਾਹਾਂ ਨੂੰ ਵਧਣ ਵਾਲੀ ਹੈ।
ਵਧਣ ਵਾਲੀ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ ਨੂੰ ਸੀਲ ਠੰਡੀ ਦਿਖਾ ਦੇ ਲੈ।
ਲੈ ਜਿਵੇਂ ਕੋਈ ਚੱਕਰ ਨਹੀਂ, ਕਹਿਣਾ ਕਰਨਾ।
ਜਿਵੇਂ ਨਹੀਂ ਹਿੱਲਣਾ ਡਾਕਟਰ ਯਾਰ, ਪਹਿਲਾਂ ਹੀ ਯਾਰ। ਨਿਆਣਾ ਵੀ ਪਾ ਨਾ ਪਾ, ਕੋਈ ਚੱਕਰ ਨਹੀਂ ਇਹਨੂੰ।
ਠੀਕ ਆ।
ਹਾਂ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਰੱਖ।
ਧਾਰਾਂ ਮਾਰ ਕੇ ਦਿਖਾ।
ਬਰੀਡ ਬਹੁਤ ਆ ਯਾਰ ਵੈੜ ਤੇ।
ਡਾਕਟਰ ਕੁਆਲਿਟੀ ਬਾਹਲੀ ਹੈ, ਬੱਚਾ ਵੀ ਲਾਉਣਾ ਲਾ ਲੇ, ਨਹੀਂ ਲਾਉਣਾ ਨਾ ਪਾ, ਨਿਆਣਾ ਵੀ ਪਾ ਨਾ ਪਾ।
ਠੀਕ ਆ।
ਐਂ ਬਹਿ ਕੋਈ ਚੱਕਰ ਨਹੀਂ ਡਾਕਟਰ, ਸੀਲ ਠੰਡੀ ਬਹੁਤ ਹੈ।
ਠੀਕ ਆ ਬਾਈ।
ਹਾਂ।
ਲੈ ਚੋਣ ਦਿਖਾਉਂਦੇ ਆ ਬਾਈ ਕਰਮ ਵਾਲੀ ਦਾ।
ਇਹ ਕੋਈ ਚੱਕਰ ਹੀ ਨਹੀਂ ਇਹਨੂੰ। ਬਾਕੀ ਡਾਕਟਰ ਯਾਰ ਥਣ ਜਿਵੇਂ ਬਹਿ ਨੂੰ ਪਹਿਲਾਂ ਨਾ ਬਹੁਤ ਜ਼ਿਆਦਾ ਚੋਣ ਚਾਣ ਚੰਗਾ।
ਸਹੀ ਗੱਲ ਆ ਬਾਈ।
ਹਾਂ।
ਚਵਾਈ ਇੱਕ ਨੰਬਰ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ।
ਬਾਕੀ ਇਹ ਡਾਕਟਰ ਨਾਲ ਜਿੰਨੀਆਂ ਪਹਿਲਾਂ ਨਾ ਚਵਾਈਆਂ ਹੋਣ ਨਾ ਬਹਿਲਣ ਵਹਿਰਨ ਤੋਂ ਉਹਨੇ ਨਿਖਰਨਾ। ਬਾਕੀ ਆਪਾਂ ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਨਾ ਮੰਨੇ। ਠੰਡੀ ਸੀਲ ਵਹਿੜ ਆ, ਕੱਦ ਵਿੱਡ ਬਹੁਤ ਆ, ਚੰਗਾ।
ਕਿੰਨੀਆਂ ਧਾਰਾਂ ਮਾਰੀਆਂ, ਜਮਾ ਬੋਲਾ।
ਜਮਾ ਡਾਕਟਰ ਖੱਟਾ ਖੱਟਾ ਬੋਹਾ ਮਾਰਦੀ ਆ ਹਲੇ ਵੱਛੀ।
ਸਹੀ ਗੱਲ ਆ।
ਇਹ ਦੋ ਚਾਰ ਦਿਨ ਡਾਕਟਰ ਚਵਾਈ ਹੋਈ ਨਾ, ਬਾਕੀ ਡਾਕਟਰ ਨੂੰ ਦਿਖਾ ਦੀ ਵੱਛੀ। ਸਾਫ ਸੁਥਰੀ ਦਿਖਾ ਡਾਕਟਰ ਕਿੰਨੀ ਹੈ।
ਨਾੜਾਂ ਨੂੜਾਂ ਫੁੱਲ ਚੰਗੀਆਂ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਆਪਾਂ ਕਹਿ ਦਿੰਦੇ ਆ, ਤੂੰ ਸੀਲ ਠੰਡੀ ਦੇਖੋ ਲੈ।
ਕਿੰਨੀਆਂ ਕੁ ਧਾਰਾਂ ਮਾਰੀਆਂ?
ਲੈ ਕਰਮਾਂ ਇਹਨੇ ਕਹਿਣਾ ਹੀ ਕੁਛ ਨਹੀਂ ਜਮਾ ਯਾਰ।
ਸਹੀ ਗੱਲ ਆ।
ਉਹ ਮੈਂ ਉੱਠ ਕੇ ਬਹਿ ਜਾ, ਦੁਬਾਰੇ ਬਹਿ ਜਾ, ਕੁਛ ਵੀ ਨਹੀਂ ਕਹਿਣਾ।
ਤੇ
ਵੱਡੀ ਗੱਲ ਕੀ ਹੈ ਡਾਕਟਰ ਯਾਰ, ਜਦੋਂ ਬਹਿ ਨਾ ਦੋ ਚਾਰ ਦਿਨ ਸਾਂਭੀ ਗਈ, ਬਹਿ ਨਿਖਰਨੀ ਉਦੋਂ ਆ।
ਸਹੀ ਗੱਲ ਆ।
ਹਾਂ।
ਤੇ ਮੁੱਲ ਵੀ ਬਾਈ
ਮੁੱਲ ਡਾਕਟਰ ਆਪਾਂ ਜਾਇਜ਼ ਕਰਨੇ ਆ, ਮੁੱਲ ਨਹੀਂ ਵਾਹਲੇ ਕਰਦੇ ਆਪਾਂ।
ਮੁੱਲ ਨਹੀਂ ਕਰਦੇ।
ਹਾਂ, ਬਾਕੀ ਡਾਕਟਰ ਯਾਰ ਜਿਵੇਂ ਵਹਿੜ ਦਾ ਕੱਦ ਆ ਨਾ, ਉਵੇਂ ਦਾ ਆਪਾਂ ਮੁੱਲ ਹੀ ਨਹੀਂ ਕਰਦੇ।
ਮੁੱਲ ਹੀ ਨਹੀਂ ਕਰਦੇ।
ਗਾਂ ਨੂੰ ਵਹਿੜ ਆਪਾਂ ਮੰਨ ਗਿਆ ਲੱਖ ਸਵਾ ਲੱਖ ਦੀ ਤਿਆਰ ਹੋ ਜਾਣਾ।
ਸਹੀ ਹੈ ਬਾਈ।
ਹਾਂ, ਪੂਰਾ ਕੱਦ ਕੁੱਦਾ ਵਹਿੜ ਦਾ, ਪੂਰੀ ਸਭੀ ਬਲੀ ਹੈ।
ਅੱਗੇ ਬਾਈ 4 ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਪਲੂਣ ਵੱਛੀ ਹੈ।
ਕਿੰਨੇ ਦਿਨ ਲਊ ਜੀ?
ਚਾਰ ਦੰਦ ਦਾ ਡਾਕਟਰ ਤੇ ਦਿਨ ਲੈ ਜੂ ਡਾਕਟਰ 4 ਤੋਂ 5।
ਓਕੇ ਬਾਈ।
ਹਾਂ, ਬਾਕੀ ਡਾਕਟਰ ਨੂੰ ਲੇਵਾ ਦਿਖਾ ਵੱਛੀ ਨੂੰ ਕਿੰਨਾ ਚੰਗਾ ਲੱਗਿਆ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਡਾਕਟਰ ਇਹ ਬਾਹਲਾ ਤਾਂ ਨਹੀਂ ਕਹਿੰਦਾ, ਦੁੱਧ ਇਹ 25 ਦੇ ਆਸੇ ਪਾਸੇ ਚਵਾਉਣਾ ਚਾਹੀਦਾ ਪਹਿਲਣ ਵੱਛੀ ਨੂੰ।
ਕੱਲੀ
ਬਾਕੀ ਡਾਕਟਰ ਤੂੰ ਐ ਦੇ ਕੱਚੀ ਕੱਚੀ ਆ, ਤੂੰ ਜੁਗਾੜ ਦੇ ਵੱਛੀ ਨੂੰ ਕਹੇ ਲੇਵਾ ਡਾਕਟਰ ਹੈ ਵੀ ਬਾਹਲਾ ਚੰਗਾ, ਥੋੜਾ ਚੰਗਾ ਲੈ।
ਲੇਵਾ ਦੇ, ਲੇਵਾ ਕਮਾਲ। ਮੁੱਠੀ ਵਾਲਾ
ਡਾਕਟਰ ਬਾਹਲਾ ਥਣ ਥੁਣ ਚੰਗਾ ਲੱਗਿਆ, ਥਣ ਦਿਖਾ ਦੇ ਮੂੰਹ ਤੋਂ।
ਕਿਆ ਬਾਤ ਹੈ।
ਬਾਕੀ ਡਾਕਟਰ ਤੂੰ ਕੁਆਲਿਟੀ ਦੇਖ ਵਹਿੜ ਦੀ।
ਬਿਊਟੀ ਚੈੱਕ ਕਰ ਕਰਮ ਵਾਲੇ ਦੀ।
ਪੂਰੀ ਡਾਕਟਰ ਸੰਭੀ ਪਈ ਵਹਿੜ ਹੈ, ਕੋਈ ਲਿੱਛੀ ਨਾ ਮੰਨੇ, ਪੂਰੀ ਜਾਨ ਚ ਹੈ। ਪੂਰੇ ਐਂ ਵਜਨ ਵੁਜਨ ਬਹੁਤ ਆ ਡਾਕਟਰ ਵਹਿੜ ਦਾ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਦੇ। ਕੱਲੀ ਕੱਚੀ ਕੱਚੀ ਆ ਉਸ ਹਿਸਾਬ
ਕੱਚੀ ਦਾ ਡਾਕਟਰ ਫਿਰ ਆਇਆ ਯਾਰ, ਦੋ ਚਾਰ ਦਿਨ ਬੰਦਾ ਸਾਂਭ ਲੇ, ਘਰੇ ਇੱਕ ਜੀ ਜੂ ਲਾ ਕੇ ਸੂਪੇ ਫਣ ਪਸ਼ੂ ਚੰਗਾ ਆ ਜਾਂਦਾ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਤੋਆ ਤਾ ਦਿਖਾ ਵਹਿੜ ਦਾ।
ਪਲੀ ਵੀ ਚੰਗੀ ਆ ਨਾ।
ਬਾਹਲੀ ਜਾਨ ਆ ਡਾਕਟਰ, ਵਹਿੜ ਜਾ ਪਈ ਆ, ਪੂਰੇ ਪਾਸੋਂ ਜਾਨ ਵਾਲੀ ਵਹਿੜ ਆ ਪੂਰੀ।
ਪਿੱਛੇ ਤੋਂ ਚੌੜੀ ਚੂੜੀ ਦੇ ਕਰਮ।
ਚੌੜੀ ਬਹੁਤ ਆ, ਬਾਕੀ ਡਾਕਟਰ ਲੇਵਾ ਬਹੁਤ ਖੁੱਲਾ ਹੈ। ਜਦੋਂ ਡਾਕਟਰ ਵਹਿੜ ਨੇ ਤਿਆਰ ਹੋਣਾ ਨਾ, ਉਨੀ ਕੁ ਵਹਿੜ ਓਨਾ ਲੇਵਾ ਬਣਾਉਣਾ ਹੈ।
ਸਹੀ ਗੱਲ ਆ।
ਜਿਵੇਂ ਉਹ ਸੂਈਆਂ ਵਹਿੜਾਂ ਲੇਵੇ ਆ, ਉਵੇਂ ਲੇਵਾ ਇਹਨੇ ਬਣਾ ਜਾਣਾ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਊਂ ਦਿਖਾ ਦੀ, ਪੱਧਰ ਪੁੱਤਰ ਬਹੁਤ ਆ, ਬਾਕੀ ਹੋਰ ਤੇ ਡਾਕਟਰ ਸੀਲ ਠੰਡੀ ਦੇਖੋ ਲੈ। ਕਹਿਣਾ ਜਮੀ ਨਹੀਂ ਕਰਮਾਂ ਨਹੀਂ ਕੋਈ।
ਲੇਵਾ ਕਮਾਲ ਦਾ ਬਾਈ।
ਡਾਕਟਰ ਥਣ ਲੇਵਾ ਬਾਹਲਾ ਚੰਗਾ, ਥੋੜਾ ਚੰਗਾ ਮੰਨੇ, ਬਾਹਲਾ ਚੰਗਾ।
ਚੈੱਕ ਕਰ ਲਓ ਥਣ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਨਾੜਾਂ ਨੂੜਾਂ।
ਨਾੜਾਂ ਨੂੜਾਂ ਡਾਕਟਰ ਵੱਛੀ ਦੇ ਬਾਹਲੀਆਂ ਚੰਗੀਆਂ, ਪਲੂਣ ਵੱਛੀ ਆ, ਵਜਨ ਬਹੁਤ ਆ।
ਸਹੀ ਗੱਲ ਆ।
ਬਾਕੀ ਡਾਕਟਰ ਨੂੰ ਦਿਖਾ ਦੇ ਜਾਨ।
ਹੋਰ ਆ, ਗਰਮੀ ਨਹੀਂ ਮੰਨਦੀ।
ਗਰਮੀ ਡਾਕਟਰ ਜਮੇ ਨਹੀਂ ਮੰਨਦੀ।
ਕਿਉਂ ਫੈਂਟ ਫੂੰਡ ਵੀ ਫੁੱਲ ਚੰਗੀ ਆ, ਗਰਮੀ ਨਹੀਂ ਮੰਨਦੀ, ਮੱਝ ਨਾਲ ਦਾ ਦੁੱਧ ਦੇਣਾ ਗਰਮੀ।
ਡਾਕਟਰ ਇਹਦਾ ਦੁੱਧ ਜਾਂ ਦੱਸੂਗੀ ਵਾਕਈ ਚੰਗੀ ਆ ਵੈੜ। ਅੱਗੇ ਐਵੇਂ ਦੋ ਚਾਰ ਦਿਨ ਲੈਂਦੀ ਆ।
ਸਹੀ ਆ।
ਜਿੱਦੇ ਡਾਕਟਰ ਤਿਆਰੀ ਤੇ ਆ ਗਈ ਵੱਛੀ ਨੇ ਉਹ ਤੇ ਹੋਰ ਹੀ ਮੁੱਲ ਡਾਕਟਰ ਪੂਰੇ ਜਾਇਜ਼ ਕਰਨੇ ਆਪਾਂ, ਮੁੱਲ ਨਹੀਂ ਵਾਹਲੇ ਕਰਨੇ।
ਤੇ ਕੱਚੀ ਦਾ ਤਾਂ ਫਿਰ ਮੁੱਲ ਜਾਇਜ਼ ਹੀ ਹੋਊ। ਮੁੱਲ ਪਹਿਲਾਂ ਹੀ ਵੈਸੇ ਜਾਇਜ਼ ਹੀ ਹੁੰਦੇ ਆ।
ਡਾਕਟਰ ਅੱਜ ਮੁੱਲ ਅੱਗੇ ਨੂੰ ਪਹਿਲਾਂ ਨੂੰ ਵੀ ਜਾਇਜ਼ ਕਰਾਂਗੇ ਆਪਾਂ।
ਓਕੇ।
ਮੁੱਲ ਨਹੀਂ ਵਾਹਲੇ ਕਰਦੇ ਆਪਾਂ। ਪੂਰੀ ਡਾਕਟਰ ਸਾਫ ਸੁਥਰੀ ਵਹਿੜ ਆ, ਬਾਕੀ ਤੂੰ ਜਾਨ ਦਿਖਾ ਦੇ ਕਿੱਡੀ ਆ, ਕੱਦ ਵੀ ਚੰਗਾ ਹੈ।
ਫੇਸ ਦਿਖਾ ਦੇ ਮਾੜਾ।
ਹਾਂ ਡਾਕਟਰ ਲੈ।
ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ ਆ।
ਬਹੁਤ ਡਾਕਟਰ ਕੁਆਲਿਟੀ ਚੰਗੀ ਆ ਵਹਿੜ।
ਸਹੀ ਗੱਲ ਆ ਬਾਈ। ਅੱਗੇ ਬਾਈ।
ਇਹ ਡਾਕਟਰ ਜਰਸੀ, ਆਪਾਂ ਦੋ ਬੱਚੇ ਲਏ ਆ, ਇੱਕੇ ਘਰੋਂ ਲਏ ਆ ਫਾਰਮ ਚੋਂ।
ਡਾਇਮੰਡ ਪੀਸ ਆ ਦੋਨੇ।
ਹਾਂ, ਬਾਕੀ ਡਾਕਟਰਾਂ ਨੂੰ ਵੱਛੀਆਂ ਆਪੇ ਹੀ ਦੱਸਣੀਆਂ, ਕਹਿਣ ਦੀ ਲੋੜ ਨਹੀਂ।
ਸਹੀ ਗੱਲ ਆ ਬਾਈ।
ਇਹ ਦੰਦਾਂ ਦਾ ਡਾਕਟਰ ਦੋ ਦੰਦ ਬੱਚਾ ਹੈ।
ਦੋ ਦੰਦ ਬੱਚਾ।
ਹਾਂ, ਦੋ ਦੰਦ ਬੱਚਾ ਡਾਕਟਰ, ਬਾਕੀ ਤੂੰ ਕੁਆਲਿਟੀ ਦੇਖ ਵੱਛੀ ਦੀ।
ਜਰਸੀ ਆ ਨਾ?
ਜਰਸੀ ਆ ਡਾਕਟਰ ਪਿਓਰ।
ਜਰਸੀ ਆ ਬਾਈ, ਬਿਊਟੀ
ਆਪਾਂ ਤਾਂ ਕਹਿ ਦਿੰਦੇ ਆ 100 ਦੀ 100% ਆ ਬਸ।
ਬਿਊਟੀ।
ਤੇ ਕੁਆਲਿਟੀ ਦੇਖ ਡਾਕਟਰ, ਜਾਨ ਦੇਖ।
ਸਹੀ ਗੱਲ ਆ।
ਪੂਰੀ ਡਾਕਟਰ ਸੰਭੀ ਪਈ ਆ, ਤੂੰ ਲੇਵਾ ਦੇਖ ਡਾਕਟਰ ਵੱਛੀ ਨੂੰ ਕਹੇ ਜਾ।
ਮੈਂ ਕਹਿੰਦਾ ਚਮਕ ਦੇਖ ਵਹਿੜ ਤੇ, ਚਮਕ ਹੀ ਦੱਸ ਦਿੰਦੀ ਆ।
ਬਾਹਲੀ ਚਮਕ ਆ ਡਾਕਟਰ ਵੱਛੀ, ਲੇਵਾ ਦੇਖੋ ਲੈ।
ਕਿਆ ਬਾਤ।
ਬਾਕੀ ਡਾਕਟਰ ਗੱਲ ਕੀ ਨਾ, ਵੱਛੀ ਆ ਦੋ ਚਾਰ ਦਿਨ ਲੈਂਦੀ ਆ। ਓਨਾ ਕੁ ਵੱਛੀ ਆ, ਓਨਾ ਲੇਵਾ ਕਰ ਲੈਣਾ ਤੂੰ ਹੁਣ ਦਿਖਾ ਦੇ।
ਉਹਨਾਂ ਲੇਵਾ ਕਰ ਲੈਣਾ, ਕਿਆ ਬਾਤ ਹੈ ਬਈ। ਲੇਵਾ ਦੇਖੋ ਪੰਡ ਵਾਲਾ ਤਿਆਰ ਕਰ।
ਬਹੁਤ ਡਾਕਟਰ ਚੰਗਾ ਲੇਵਾ, ਬੜੀ ਚੌੜਾਈ ਚੜੂਈ ਆ ਲੇਵੇ ਦੀ ਮੂਹਰੋਂ ਵੀ।
ਬਾਈ ਖੁੱਲੂ ਬਹੁਤ ਥੱਲੇ ਤੋਂ।
ਡਾਕਟਰ ਮੂੰਹ ਨੂੰ ਲੇਵਾ ਦੇਖੋ, ਹੁਣ ਵੀ ਦਿਖਾ ਦਿਓ। ਇਧਰੋਂ ਦਿਖਾ ਡਾਕਟਰ, ਮੂੰਹ ਨੂੰ ਲੇਵਾ ਕਿੱਥੇ ਲਈ ਫਿਰਦੀ ਆ।
ਕਿਆ ਬਾਤ ਆ ਬਾਈ।
ਹਾਂ, ਮਗਰ ਨੂੰ ਵੀ ਲੇਵਾ ਡਾਕਟਰ ਦੇਖੋ, ਪੱਟਾਂ ਤੋਂ ਬਾਹਰ ਦਿਖਾਉਣ ਲੱਗ ਗਈ।
ਸਹੀ ਗੱਲ ਆ।
ਵੱਛੀ ਉਹ ਤਿਆਰੀ ਤੇ ਆ ਗਈ ਨਾ, ਵੱਛੀ ਨੇ ਦੱਸਣਾ ਹੀ ਉਦੋਂ ਆ। ਇਹਦਾ ਚਲੋ ਆਪਾਂ ਨੂੰ ਐਂ ਹੁੰਦਾ ਨਾਲ ਪਸ਼ੂ ਆਉਂਦੇ ਆ, ਵੀਡੀਓ ਪਵਾਉਣੀ ਪੈਂਦੀ ਹੈ।
ਸਹੀ ਗੱਲ ਆ ਬਾਈ।
ਬਹੁਤ ਜ਼ਿਆਦਾ ਡਾਕਟਰ ਬੱਚਾ ਚੰਗਾ ਹੈ।
ਖੋਲ ਦੇ ਬਾਈ, ਤੋਰ ਕੇ।
ਡਾਕਟਰ ਘੱਟੋ ਘੱਟ ਇਹ ਤੇ ਸਾਨੂੰ ਹਫਤਾ ਫਿਰਦਾ ਨੂੰ ਹੋ ਗਿਆ ਸੀ ਆ ਬੱਚਿਆਂ ਤੇ।
ਠੀਕ ਆ।
ਮਸਾਂ ਲਈਆਂ ਵੱਛੀਆਂ ਦੋਨੇ।
ਦੰਦਾਂ 'ਚ ਹੀ ਆ ਬਾਈ।
ਦੋ ਦੰਦ ਆ ਡਾਕਟਰ ਬੱਚਾ।
ਦੋ ਦੰਦ ਪਿਓਰ, ਉੱਤੋਂ ਪੱਧਰ ਪਲੀ ਫੁੱਲ ਚਮਕ ਫੁੱਲ।
ਡਾਕਟਰ ਤੋਰਾ ਦਾ ਦਿਖਾ ਬੱਚੀ ਦਾ।
ਤੋਰਾ ਦੇ ਕਰਮਾਂ ਦਾ।
ਹਾਂ, ਬਾਹਲੀ ਡਾਕਟਰ ਕੁਆਲਿਟੀ ਆ ਬੱਚੀ ਦੀ।
ਕੱਲੀ ਕੱਚੀ ਕੱਚੀ ਆ, ਜਿੱਦੇ ਤਿਆਰ ਹੋ ਗਈ ਬੜ ਦੱਸੂਗੀ ਕਿ ਨਹੀਂ ਬਾਈ?
ਡਾਕਟਰ ਯਾਰ ਆਪਾਂ ਕਹਿੰਦੇ ਆ ਗੱਲਾਂ ਨਹੀਂ, ਬੱਚਾ ਤੈਨੂੰ ਆਪੀ ਦੱਸੂ, ਤੂੰ ਬੱਚੇ ਦੀ ਖੜਨੀ ਖੁਰਨੀ ਦੇਖ ਡਾਕਟਰ।
ਹੂੰ, ਸਹੀ ਗੱਲ ਆ ਬਾਈ।
ਬੱਚੇ ਦੀ ਡਾਕਟਰ ਤਿਆਰੀ ਬਹੁਤ ਆ ਤੇ ਖੜਨੀ ਖੁਰਨੀ ਦਿਖਾ ਦੇ, ਉੱਤੋਂ ਪੱਧਰ ਕੁਆਲਿਟੀ ਦਿਖਾ ਬੱਚੇ ਦੀ।
ਕੁਆਲਿਟੀ ਇੱਕ ਨੰਬਰ।
ਹਾਂ,
ਉੱਤੋਂ ਪੱਧਰ ਬਾਈ ਜਮਾ ਐ, ਮੈਂ ਕਹਿੰਦਾ ਜਿਵੇਂ ਕਹਿੰਦਾ ਕਾਲੇ ਨਾਗ ਵਰਗੀ ਪਈ ਆ।
ਇਹਦਾ ਡਾਕਟਰ ਯਾਰ ਮੰਨ ਕੇ ਚੱਲ ਸੱਚੀ ਮੁੱਚੀ ਮੈਂ ਪੀਸ ਆਏ ਜਿਵੇਂ ਸਾਪੇ ਵੀ ਹੁੰਦੇ ਆ।
ਹੂੰ,
ਬਾਹਲੀ ਡਾਕਟਰ ਕੁਆਲਿਟੀ ਕੁਆਲਿਟੀ ਚੰਗੀ ਆ।
ਸਹੀ ਗੱਲ ਆ।
ਤੇ ਤੂੰ ਲੇਵੇ ਦੀ ਤਿਆਰੀ ਦੇ ਡਾਕਟਰ, ਕਿੰਨੀ ਚੜਾਈ ਚੜੂਈ ਲੇਵੇ।
ਤੇ ਬਾਕੀ ਮੁੱਲ ਵੀ ਜਾਇਜ਼ ਹੀ ਹੋਊ ਹਨਾ।
ਹਾਂ ਡਾਕਟਰ, ਮੁੱਲ ਨਹੀਂ ਵਾਲੇ ਕਰਦੇ ਆਪਾਂ ਯਾਰ, ਮੁੱਲ ਤਾਂ ਆਪਾਂ ਵਾਲੇ ਕਰਦੇ ਹੀ ਨਹੀਂ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ ਮੁੱਲ, ਬਾਹਲਾ ਮੁੱਲ ਨਹੀਂ ਕਰਦੇ। ਲੇਵਾ ਕਮਾਲ ਦਾ, ਇੱਕ ਗੇੜਾ ਹੋਰ ਦਵਾ ਦੇ ਬਾਈ ਇੱਕ ਵਾਰੀ।
ਕੋਈ ਚੱਕਰ ਨਹੀਂ ਡਾਕਟਰ, ਦਵਾ ਦਿੰਦੇ ਆ ਗੇੜਾ, ਗੇੜਿਆਂ ਤੋਂ ਕੋਈ ਚੱਕਰ ਨਹੀਂ, ਪਾਸੀ ਆ ਬੱਚੀ ਡਾਕਟਰ ਬਹੁਤ ਚੰਗੀ ਆ।
ਹੂੰ, ਕੱਚੀ ਕੱਚੀ ਹੋਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਾਕੀ ਡਾਕਟਰ ਨੇ 5 ਤੋਂ 4 ਦਿਨ ਦੀ ਕੱਚੀ ਜ਼ਰੂਰ ਹੈ। ਹਜੇ ਡਾਕਟਰ ਬੱਚਾ ਬਹੁਤ ਛੋਟਾ ਹੈ, ਦੋ ਦੰਦ ਦੀ ਆ ਜੀ।
ਦੋ ਦੰਦ ਹੀ ਆ ਹਜੇ।
ਹਾਂ, ਬਾਕੀ ਤੂੰ ਐਂ ਦਿਖਾ ਡਾਕਟਰ, ਖੜਨੀ ਖੁਰਨੀ ਬੱਚੀ ਦੀ।
ਹਾਂ, ਮੰਨ ਕੇ ਚੱਲ ਹਜੇ ਤਾਂ ਬੱਚੀ ਹੋਈ ਆ।
ਬੱਚੀ ਆ ਡਾਕਟਰ, ਇਹ ਦੋ ਦੰਦ ਦੀ ਆ ਮੰਨ।
ਹਜੇ ਤੱਕ ਕੱਦ।
ਆ ਜਿਹੜੇ ਲੋਕਾਂ ਦੀਆਂ ਬੱਚੀਆਂ ਡਾਕਟਰ ਟੀਕੇ ਵੀ ਨਹੀਂ ਬਣਾਉਂਦੇ, ਜਿਹੜੇ ਬੱਚੀ ਊਂ ਫਿਰਦੀਆਂ।
ਸਹੀ ਗੱਲ ਆ ਬਈ, ਹਜੇ ਤਾਂ ਗਰੋਥ ਬਹੁਤ ਕਰਦੀ ਆ ਬੱਚੀ ਨੇ।
ਹਾਂ,
ਤੋਰਾ ਦੇਖੋ, ਨਾਲੇ ਉੱਤੋਂ ਪੱਧਰ ਰਾਜੀ ਪਲੀ ਵੀ ਚਮਕ ਵਾਲੀ ਵਹਿੜ ਆ।
ਸਮਝ ਬੜੀ ਦਿਖਾ ਦੇ ਡਾਕਟਰ, ਸਮਝ ਬੜੀ ਬਹੁਤ ਹੈ।
ਮੁੱਲ ਜਮਾਂ ਹੀ ਜਾਇਜ਼ ਹੋਊ ਬਾਈ ਕਹਿੰਦਾ।
ਮੁੱਲ ਡਾਕਟਰ ਆਪਾਂ ਜਾਇਜ਼ ਕਰਨੇ ਆ, ਕੋਈ ਮੁੱਲ ਉਹ ਨਹੀਂ ਕਰਦੇ।
ਬਾਈ ਵੈਸੇ ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਕੱਚੀ ਆ ਉਸ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਹੋਰ ਵੀ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰ।
ਬਾਕੀ ਡਾਕਟਰ ਇਹ ਕੁਆਲਿਟੀ ਦੇ ਹਿਸਾਬ ਨਾਲ ਆਪਾਂ ਮੁੱਲ ਨਹੀਂ ਵਾਲੇ ਕਰਦੇ।
ਹੂੰ
ਬਾਕੀ ਆ ਡਾਕਟਰ ਵੱਡੀ ਗੱਲ ਕੀ ਆ, ਇਹੋ ਜਿਹੇ ਬੱਚਿਆਂ ਦੇ ਹੁਣ ਦੇ ਖਿਲਾਫ ਨੂੰ ਵੀ ਪੈਸੇ ਲਾਉਣੇ ਪੈਂਦੇ ਆ, ਤੇ ਬਾਕੀ ਜਿਹੜੇ ਨੂੰ ਪਤਾ ਉਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ।
ਹੂੰ ਸਹੀ ਗੱਲ ਆ। ਕਹਿਣ ਦੀ ਲੋੜ।
ਹਾਂ, ਬਾਕੀ ਡਾਕਟਰ ਕੁਆਲਿਟੀ ਦਿਖਾ ਦੇ ਬੱਚੇ ਦੀ।
ਕੁਆਲਿਟੀ ਇੱਕ ਨੰਬਰ।
ਹਾਂ, ਆਪਾਂ ਤੈਨੂੰ ਮੂੰਹ ਮਾ ਦਿਖਾ ਦੇ ਸਮਾਰ ਕੇ।
ਫੇਸ ਦੁਬਾਰੇ ਦਿਖਾਉਂਦੇ ਆ, ਫੇਸ ਦੀ ਬਿਊਟੀ ਚੈੱਕ ਕਰੋ, ਬੋਦੀ ਬਾਦੀ ਟੋਆ ਟੂਆ ਪੂਰਾ ਚੰਗਾ ਕਰ।
ਲੈ, ਪੂਰੀ ਡਾਕਟਰ ਕੁਆਲਿਟੀ ਆ ਬੱਚੀ ਦੀ।
ਕਿਆ ਬਾਤ।
ਹਾਂ,
ਅੱਗੇ ਬਈ ਲਾਸਟ ਇਹ ਵੀ ਡਾਇਮੰਡ ਪੀਸ ਹੀ ਆ।
ਇਹਦਾ ਡਾਕਟਰ ਇਹ ਕਹਿਣ ਦੀਆਂ ਗੱਲਾਂ ਹੀ, ਆਪਾਂ ਕਹਿਣ ਵਾਲਾ ਨਹੀਂ ਕੰਮ, ਇਹਦਾ ਆਪੀ ਬੱਚਾ ਹੀ ਦੱਸਦਾ। ਬਾਕੀ ਡਾਕਟਰ ਤੂੰ ਬੱਚਾ ਇਹ ਦੇਖ, ਇਹ ਦੰਦ ਮਨੇ ਇੱਕ ਛਿੱਟਿਆ ਵਾ ਇਹਦਾ।
ਸਹੀ ਹੈ। ਓਕੇ, ਠੀਕ ਹੈ ਬਾਈ।
ਹਾਂ, ਭਲਾ ਕੋਈ ਖੀਰੀ ਮੰਨ ਲੈ ਇਹਨੂੰ, ਭਲਾ ਇੱਕ ਦੰਦ ਛਿੱਟਿਆ ਮੰਨ ਲੈ, ਇੱਕ ਦੰਦ ਛਿੱਟਿਆ ਬਈ ਹੈ। ਤੂੰ ਡਾਕਟਰ ਲੇਵਾ ਜਿਹਾ ਦਿਖਾ ਬੱਚੇ ਦਾ।
ਓਕੇ ਬਾਈ। ਮੈਂ ਕਹਿੰਦਾ ਕਿਆ ਬਾਤ ਆ ਬਈ, ਲੇਵਾ ਕਮਾਲ ਦਾ, ਤਿਆਰੀ ਵੀ।
ਬਾਕੀ ਡਾਕਟਰ ਇਹ ਤੂੰ ਬੱਚੇ ਦਾ ਮੂੰਹ ਮੱਥਾ ਦਿਖਾ ਦੇ ਡਾਕਟਰ, ਜਿੱਦੇ ਬੱਚੀ ਨੇ ਤਿਆਰੀ ਤੇ ਆਉਣਾ ਹੈ, ਇਹਨੇ ਬੱਚੀ ਨੇ ਐਂ ਕਹਿਣਾ ਵੀ ਓਡੀ ਮੈਂ ਆ, ਉਹਨਾਂ ਲੇਵਾ ਲਈ ਫਿਰਦੀ ਹੈ।
ਟੋਆ ਟੂਆ ਦੇਖਣਾ ਪੈਂਦਾ, ਬੋਦੀ ਬਾਦੀ ਪੂਰੀ ਚੰਗੀ, ਛੋਟਾ ਛੋਟਾ ਕੰਨ, ਫੁੱਲ ਬਰੀਡ।
ਹਾਂ ਡਾਕਟਰ ਕੁਆਲਿਟੀ ਦੇਖੋ ਯਾਰ, ਦੇ ਡਾਕਟਰ ਤੂੰ ਕੁਆਲਿਟੀ ਦੇਖ ਯਾਰ।
ਹਾਂ, ਇੱਕ ਦੰਦ ਸੱਟ ਗਈ, ਖੀਰੀ ਮੰਨ ਲਿਓ ਬਾਈ ਕਹਿੰਦਾ ਜਿਵੇਂ ਮੰਨ।
ਹਾਂ, ਇੱਕ ਦੰਦ ਸਿੱਟ ਕੇ ਮੰਨ ਬੰਦਾ ਡਾਕਟਰ ਭਲਾ ਖੀਰੀ ਮੰਨ ਕੇ ਲੈ ਲੇ। ਹਾਂ, ਇਹ ਜਿਹੇ ਬੱਚੇ ਡਾਕਟਰ ਖੀਰੇ ਆ ਗਈ ਹੈ।
ਸਹੀ ਗੱਲ ਆ। ਚਮਕ ਚਮਕ ਪੂਰੀ ਆ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ।
ਬਾਕੀ ਇਹ ਕੁਆਲਿਟੀ ਦੇ ਡਾਕਟਰ, ਥਣ ਲੇਵਾ ਦਿਖਾ ਦੀ, ਮੂੰਹ ਨੂੰ ਲੇਵਾ ਦੇ, ਕਿੰਨੀ ਚੜਾਈ ਵੀ ਹੈ, ਮਗਰ ਨੂੰ ਵੀ ਲੇਵੇ ਦੀ ਤਿਆਰੀ ਚੰਗੀ ਹੈ।
ਸਹੀ ਆ।
ਬੱਚੇ ਡਾਕਟਰ ਤਿਆਰੀ ਕਰਨੀ ਬਹੁਤ ਹੈ।
ਸਹੀ ਆ ਬਾਈ।
ਤੂੰ ਥਣ ਦਿਖਾਈ ਡਾਕਟਰ ਬੱਚੀ ਵਾਲਾ। ਲੈ, ਮੁੱਲ ਡਾਕਟਰ ਜਾਇਜ਼ ਕਰਾਂਗੇ ਆਪਾਂ, ਮੁੱਲ ਨਹੀਂ ਵਾਧੇ ਕਰਦੇ।
ਮੁੱਲ ਜਾਇਜ਼ ਹੀ ਹੋਊ ਹਨਾ। ਖੋਲ ਦੇ ਬਾਈ, ਤੋਰ ਦੇ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਮੁੱਲ ਦਾ ਫਿਕਰ ਨਾ ਕਰੋ, ਮੁੱਲ ਬਾਈ ਦਾ ਜਾਇਜ਼ ਹੀ।
ਡਾਕਟਰ ਉਹ ਤਾਂ ਹੈ ਨਹੀਂ, ਤੂੰ ਬੱਚੇ ਦੇਖ ਕੇ ਆਪ ਹੀ ਬੰਦੇ ਨੇ ਕਹਿਣਾ ਤੂੰ ਬੱਚੇ ਦੇਖੋ। ਲੈ ਲੈ ਬੱਚਾ ਦੇ ਡਾਕਟਰ ਯਾਰ ਬਾਕੀ
ਤੋਰਾ ਦੇ ਮੈਂ ਕਹਿੰਦਾ ਤੋਰ ਹੀ ਦੱਸਦੀ ਆ, ਲੇਵਾ ਕੱਢੂ ਬਹੁਤ ਬਾਈ, ਹਨਾ?
ਡਾਕਟਰ ਦਾ ਬੱਚੀ ਨਿਖਰੂ ਬਹੁਤ ਆ। ਇਹਦਾ ਬੱਚੀ ਕੱਚੀ ਕੱਚੀ ਵੇ ਹੁਣ ਲੱਗੀ ਆ ਭਲਾ ਪਾਉਣ।
ਸਹੀ ਆ।
ਬੱਚੇ ਜੋ ਭਲਾ ਪਾਉਣ ਲੱਗੀ ਬਲ ਨਹੀਂ ਹੋਣਾ। ਬਾਕੀ ਡਾਕਟਰ ਥੋੜੇ ਖੁੱਲੀਆਂ ਆਈਆਂ ਕਰਕੇ ਨਾ ਪਟੇ ਬੰਨ ਧਲਿਆਰੇ ਆਪਾਂ ਪਾਉਣਾ, ਧਲਿਆਰੇ ਦਾ ਮਨ ਅਲਕਤ ਮੰਨਦੀਆਂ।
ਸਹੀ ਆ ਬਾਈ।
ਬੱਚੀਆਂ ਆਪਾਂ ਜੋੜੀ ਇੱਕੇ ਘਰੋਂ ਲਈ ਆ। ਉਹ ਜ਼ਿਆਦਾ ਡਾਕਟਰ ਬੱਚਾ ਚੰਗਾ।
ਬੜਾ ਚੰਗਾ ਬੱਚਾ ਬਾਈ। ਬਾਕੀ ਹਜੇ ਉਮਰ ਵੀ ਕਿਹੜੀ ਆ ਯਾਰ ਬਾਈ?
ਡਾਕਟਰ ਯਾਰ ਮੰਨ ਕੇ ਚੱਲ ਜਾ, ਖੀਰਾ ਬੱਚਾ ਹੀ ਮੰਨ ਲੈ, ਬਰਾਂਦੇ ਕਿ ਛਿੱਟਿਆ ਵਾ ਯਾਰ। ਬਾਕੀ ਡਾਕਟਰ ਬੱਚਾ ਹੈ ਬਹੁਤ ਕੁਆਲਿਟੀ ਵਾਲਾ।
ਬਹੁਤ ਕੁਆਲਿਟੀ ਵਾਲਾ। ਲੈ ਬਿਊਟੀ ਚੈੱਕ ਕਰ ਲਓ, ਫੇਸ ਦੀ, ਟੋਆ ਟੋਆ ਪੂਰਾ ਚੰਗਾ। ਹੋਰ ਦੇ ਕੋਈ ਨਹੀਂ, ਇੱਕ ਗੇੜਾ ਹੋਰ ਲਵਾ ਦੇ। ਚਮਕ ਚਮਕ ਪੂਰੀ ਆ ਕਿ
ਬਾਹਲੀ ਡਾਕਟਰ ਚੌਂਕ ਦਮਕਾ ਬੰਦੇ ਦੀਆਂ ਸਾਂਭੀਆਂ ਬਾਹਲੀਆਂ ਬੱਚੇ। ਬਾਕੀ ਡਾਕਟਰ ਨਾਲ ਸਾਫ ਸੁਥਰਾ ਪਸ਼ੂ ਆ ਯਾਰ। ਹਰੇਕ ਬੰਦਾ ਚੰਗਾ ਡੰਗਰ ਕੋਈ ਟਾਮਾ ਬੰਦੇ ਹੀ ਸਾਂਭਦਾ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਨੇ ਆਪੀ ਬੱਚੀਆਂ ਦੱਸਦੀਆਂ ਵੀ ਸਾਂਭੀਆਂ ਹੋਈਆਂ ਯਾਰ। ਹੁਣ ਐਡੀ ਬੱਚੀ ਕੋਈ ਨਹੀਂ ਸਵਾ ਸਕਦਾ, ਹਲੇ ਇੱਕ ਦੰਦ ਸਿੱਧਾ ਬੱਚੀ ਸੂਣ ਨੂੰ ਤਿਆਰ ਹੈ।
ਸਹੀ ਗੱਲ ਆ ਬਾਈ।
ਦੇਖ ਲੈ ਡਾਕਟਰ, ਕੁਆਲਿਟੀ ਦਿਖਾ ਬੱਚੀ ਦੀ।
ਫੇਸ ਫੂਸ, ਟੋਆ
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਤੂੰ ਦੇਖੀ ਬੱਚੀ ਸੀਲ ਠੰਡੀ ਲੈ। ਤੇ ਕਰਮਾਂ ਇਹਨੇ ਕੁਝ ਵੀ ਨਹੀਂ ਕਹਿਣਾ।
ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ।
ਹਾਂ, ਮੁੱਲ ਡਾਕਟਰ ਜਾਇਜ਼ ਕਰਦੇ ਆ।
ਸਾਰੀਆਂ ਹੀ ਚੰਗੀਆਂ ਨੇ, ਸਾਰੀਆਂ ਦੇ ਮੁੱਲ ਹੀ ਬਾਈ ਕਹਿੰਦਾ ਜਾਇਜ਼ ਹੋਣਗੇ ਬਾਈ।
ਮੁੱਲ ਡਾਕਟਰ ਹੁਣ ਤੋਂ ਅੱਗੇ ਵੀ ਵੀਡੀਓ ਪਾਉਣੀ ਆਪਣੇ ਸਾਰਿਆਂ ਨੂੰ ਮੁੱਲ ਮੰਨਣਾ ਰਿਆਇਤ ਨਹੀਂ ਹੁੰਦੇ ਆ।
ਸਹੀ ਆ ਬਾਈ।
ਮੁੱਲ ਨਹੀਂ ਬਾਹਲੇ ਕਰਦੇ ਡਾਕਟਰ ਆਪਾਂ।
ਸਹੀ ਆ। ਨਗ ਸੀ ਭਰਾ ਕੋਲੇ ਬਾਈ 6, 6 ਦੇ 6 ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।